ਦਾ ਮੁੰਡਾ ਤੇ ਦਿਖਾਉਂਦੇ ਤੁਹਾਨੂੰ ਹੁਣ ਬਾਕੀ। ਹਾਂ, ਪਹਿਲਾਂ ਲੋਕੇਸ਼ਨ ਵੇਖੋ, ਪਿੰਡ ਬਾਈ ਦੌਲਤਪੁਰਾ, ਜ਼ਿਲ੍ਹਾ ਮੋਗਾ। ਆ ਆਪਣੇ ਸਾਹਮਣੇ ਸੱਥ ਆ, ਸੱਥ ਦੇ ਸਾਹਮਣੇ ਬਾਈ ਬਾਜ ਡੈਕਾਂ ਵਾਲਾ ਬਹੁਤ ਵਧੀਆ ਕੰਮ ਕਰਦਾ ਭਰਾ ਆਪਣਾ। ਤੇ ਆਹ ਡੈਕ ਬਣਵਾਇਆ ਆਪਾਂ 15 ਇੰਚੀ। ਹਾਂ ਬਾਈ, ਕੀ ਹਾਲ ਆ ਵੀਰੇ?
ਠੀਕ ਆ ਜੀ, ਤੁਸੀਂ ਦੱਸੋ?
ਹੋ ਠੀਕ ਹੈ ਜੀ।
ਵਧੀਆ ਵਧੀਆ।
ਤੇ ਕਿਵੇਂ ਲੱਗਾ ਬਾਈ ਡੈਕ ਫਿਰ?
ਬਹੁਤ ਘੈਂਟ ਆ ਬਈ।
ਠੀਕ ਆ ਬਾਈ। ਤੇ ਕਿੰਨੇ ਦਿਨਾਂ ਚ ਬਾਈ ਨੇ ਕਰਤਾ ਸੈਟਿੰਗ ਸਾਰੀ?
ਬਾਈ ਨੇ ਦੋਵਾਂ ਦਿਨਾਂ 'ਚ ਤਿਆਰ ਕਰਤਾ।
ਠੀਕ ਆ, ਆਇਆ ਪਸੰਦ ਬਾਈ? ਬਹੁਤ ਵਧੀਆ ਡਿਜ਼ਾਈਨ ਬਾਕੀ ਬਣਿਆ ਵਾ ਆਪਣਾ।
ਪੂਰਾ ਪੂਰਾ। ਆਹ ਦਾਦੇ ਦੀ ਫੋਟੋ ਲਵਾਈ ਆਪਾਂ।
ਹਾਂ ਵੀਰੇ, ਬਹੁਤ ਸੋਹਣੀ ਆ।
ਉਹ
ਬਾਕੀ ਜਿਵੇਂ ਮਹਾਰਾਜ ਕਰਦਾ ਉਹਦੇ ਤੇ ਡੋਰਾਂ ਵਾ। ਜ਼ਿੰਦਗੀ ਸਾਰਿਆਂ ਨੂੰ ਬਾਈ ਲੰਮੀ ਬਖਸ਼ੇ। ਬਾਕੀ ਆਪਣਾ ਬਾਈ ਬਾਜ ਕੀ ਵਾਲਾ?
ਠੀਕ ਆ ਬਾਈ, ਠੀਕ ਆ, ਵਧੀਆ।
ਹੋ ਠੀਕ ਆ, ਕਰਤਾ ਝੋਟਿਆ ਓਕੇ।
ਹਾਂ ਹਾਂ, ਚੜ੍ਹਦੀ ਕਲਾ। ਹਾਂ ਹਾਂ, ਕਰਤਾ।
ਇਹ ਪੁਰਾਣਾ ਭਰਾ ਬਾਈ ਆਪਣਾ ਬਾਜ ਡਿੱਕਾਂ ਵਾਲਾ, ਪਿੰਡ ਦੌਲਤਪੁਰਾ ਨੀਵਾਂ, ਤੇ ਕੰਮ ਬਹੁਤ ਸੋਹਣਾ ਕਰਦਾ ਬਾਈ ਨਾਲ।
ਹਾਂਜੀ।
ਬਾਕੀ ਕਨੈਕਟ ਤੁਹਾਡਾ ਕਰਾਉਂਦੇ ਆ। ਆਹ ਬਾਈ ਨੇ ਬੂਫਰ ਬਣਾਇਆ ਵਾ 15 ਇੰਚੀ।
ਦੋਵਾਂ ਦਿਨਾਂ 'ਚ ਤਿਆਰ। ਹਾਂਜੀ ਬਾਈ, ਆਪਾਂ ਇਹ ਸੈੱਟ ਬਣਾਇਆ 15 ਇੰਚੀ, 7 ਸਪੀਕਰ 6 ਇੰਚੀ ਵਾਲੇ, ਤੇ ਇਹਦੇ 'ਚ ਬੇਸਾਂ ਵੀ ਹੈਵੀ ਲਾਈਆਂ ਤੇ ਡੈਕ ਵੀ ਹੈਵੀ ਬਣਾਇਆ ਪੂਰਾ।
ਠੀਕ ਆ ਵੀਰੇ।
ਕੁਆਲਿਟੀ ਆ ਮਤਲਬ ਬੇਸ ਦੀ, ਜਦੋਂ ਮਰਜ਼ੀ ਸਪੀਕਰਾਂ ਦੀ ਆਵਾਜ਼ ਬੰਦ ਕਰਕੇ ਹਟੂਗੀ ਨਹੀਂ ਆਵਾਜ਼। ਤੇ ਬਾਈ ਨੂੰ ਆਪਾਂ ਬਾਘੇ ਪੁਰਾਣੇ ਤੋਂ ਸੀਗੇ ਤੇ 2 ਦਿਨਾਂ ਦੇ ਵਿੱਚ ਬਣਾਇਆ ਇਹਨਾਂ ਨੇ, ਫੋਟੋ ਬਣਾਈ ਆ, ਮੂਹਰੇ ਫਰੇਮ ਬਣਾਇਆ ਤੇ ਅੱਜ ਰੈਡੀ ਕਰਕੇ ਤੋਰ ਦੇਣਾ ਬਸ ਅੱਧੇ ਪੌਣੇ ਘੰਟੇ ਤੱਕ।
ਹਾਂਜੀ ਵੀਰੇ, ਠੀਕ ਆ ਬਾਈ। ਇਹ ਆਪਣਾ ਫਿਰ ਯਾਰ ਆਇਆ ਬਾਘੇ ਪੁਰਾਣੇ। ਹੋਰ ਬਾਈ ਫਿਰ ਇੱਥੇ ਤੈਨੂੰ ਦੱਸ ਕਿਹਨੇ ਪਾਈ ਬਾਜ ਦੀ?
ਓਕੇ ਆ, ਸਤਨਾਮ ਦੌਲਤਪੁਰੇ ਤੋਂ ਮਾਮਾ ਆਪਣਾ।
ਹਾਂ, ਉਹ ਭਰਾ ਆਪਣੇ ਆ। ਬਾਕੀ ਉਹਨਾਂ ਨੇ ਸਾਰੇ ਡੈਕ ਬਣਾਏ। ਉਹ ਬਾਈ ਵਿਪਨ ਖੜਾ ਮਗਰ, ਇਹ ਵੀ ਸਾਰੇ ਇੱਥੋਂ ਹੀ ਤਿਆਰ ਕਰਾਉਂਦਾ ਡੈਕ।
ਇੱਕ ਆਪਣੇ ਉਹ ਲੱਗਾ।
ਕਿਵੇਂ ਵਿਪਨ ਬਾਈ, ਤੇਰੇ ਡੈਕ ਕਿਵੇਂ ਵਧੀਆ ਚੱਲਦੇ ਪੂਰੇ ਬੂਫਰ?
ਹਾਂ, ਆਪਣੇ ਬਹੁਤ ਵਧੀਆ ਚੱਲਦੇ ਆ।
ਠੀਕ ਆ ਵੀਰੇ।
ਇੱਕ ਆਪਣਾ ਨਾ ਉਧਰ ਫੋਟੋ ਲੱਗੀ ਹੋਈ ਆ ਕੈਮਰੇ ਦੇ ਮੂਹਰੇ, ਜਿਹੜਾ ਵਾਟਰਪ੍ਰੂਫ ਵਾਲਾ ਲਾਇਆ ਹੋਇਆ, ਉਹਦੀ ਫੋਟੋ ਇੱਥੇ ਆਪਣੇ ਮੁੰਡੇ ਸਤਨਾਮ ਦੇ ਲੱਗਾ ਡੈਕ ਜਿਹੜਾ 1,20,000 ਚ ਲੱਗਿਆ, ਵਾਟਰਪ੍ਰੂਫ ਸ਼ੀਸ਼ੇ ਵਾਲਾ ਉਹ ਉਹਦੀ ਇੰਸਟਾਗ੍ਰਾਮ।
ਹਾਂਜੀ ਵੀਰੇ। ਹਾਂਜੀ ਹਾਂਜੀ ਬਾਈ, ਠੀਕ ਆ ਵੀਰੇ। ਠੀਕ ਆ, ਉਹ ਪਿੰਨਰ ਦੇ ਲਵਾਏ ਸੀ ਜਿਹੜੇ ਬੂਫਰ ਹਨਾ ਚਾਰ?
ਹਾਂ, ਪਾਈਨਰ ਦੇ, ਤੇ ਉਹਦੇ ਮਗਰ ਆਪਾਂ ਵਾਟਰਪ੍ਰੂਫ ਸ਼ੀਸ਼ਾ ਪਾਇਆ ਸੀ ਨਾ, ਉਹ ਆਪਾਂ ਪੰਜਾਬ ਦੇ ਵਿੱਚ ਪਹਿਲਾ ਡੈਕ ਲਾਇਆ ਸੀ, ਸਭ ਤੋਂ ਪਹਿਲਾਂ ਆਪਾਂ ਲਾਇਆ ਸੀਗਾ ਉਹ।
ਹਾਂਜੀ ਹਾਂਜੀ ਵੀਰੇ। ਹਾਂ, ਉਹ ਬਹੁਤ ਸੋਹਣਾ ਬਾਈ, ਮੈਂ ਦੇਖਿਆ ਵਾ ਬਣਿਆ ਡੈਕ।
ਹਾਂ, ਉਹ ਆਪਣੀ ਆਈਡੀ ਤੇ ਪਾਇਆ ਹੋਇਆ ਵਿੱਚ।
ਤੇ ਆਪਾਂ ਚੈਨਲ ਚਲਾਇਆ ਵੀਰੇ 2 ਸਾਲਾਂ ਬਾਅਦ ਦੁਬਾਰਾ ਬਲੌਗ ਬਣਾਉਣਾ ਕੀਤੇ ਸ਼ੁਰੂ।
ਹਾਂਜੀ
ਬਾਕੀ ਹੁਣ ਦਿਓ ਬਾਈ ਨੂੰ ਸਪੋਰਟ ਪੂਰੀ ਤੁਹਾਡੇ ਤੇ ਆ। ਬਾਕੀ ਆਪਾਂ ਖੇਤੀਬਾੜੀ ਵਾਲੀ ਪਾਉਣੀਆਂ ਵੀਡੀਓ ਸਾਰੀਆਂ ਜਿੰਨੀਆਂ ਵੀ, ਉਹ ਤਾਂ ਕੰਮ ਹੈ ਨਹੀਂ ਆਪਣਾ ਬਈ।
ਹਾਂਜੀ ਬਾਈ।
ਅੱਜ ਚੱਲੇ ਆ ਅਸੀਂ ਬਰਗਰ ਖਾਣ ਪਲਾਜੇ ਤੇ, ਚੰਗੀਆਂ ਚੀਜ਼ਾਂ ਤੇ। ਬਾਕੀ ਨਾ ਪੂਰਾ ਕਨੈਕਟ ਕਰੋ। ਆਪਾਂ ਵੀ ਬਾਈ ਨੂੰ ਡੈਕ ਦਿੱਤਾ ਬਣਾਉਣਾ ਤੇ ਕਰਦੇ ਆ ਆਪਣੇ ਮਹਿੰਦਰੇ ਤਿਆਰ, ਤੁਹਾਨੂੰ ਦਿਖਾਇਆ ਸੀ। ਬਾਕੀ ਬਾਈ ਦੀ ਲੋਕੇਸ਼ਨ ਵੇਖ ਲਓ ਤੁਸੀਂ ਆ, ਦੌਲਤਪੁਰਾ ਪਿੰਡ, ਸਾਹਮਣੇ ਬਾਜ ਬਾਈ ਦੀ ਦੁਕਾਨ ਆ, ਨਾਲ ਦੀ ਬਾਟ ਸਾਡੇ ਡੈਕ ਪੇਟੀਆਂ ਤੁਸੀਂ ਵੇਖ ਸਕਦੇ ਆ। ਇਹ ਬਾਈ ਦੀ ਗਾਰੰਟੀ ਹੈ ਬਾਈ ਪੂਰੇ, ਜੇ ਬੂਫਰ ਖੜ ਜੇ ਸਾਰਾ ਨਵਾਂ ਪਾ ਕੇ ਦਿੰਦਾ ਸਿਸਟਮ, ਆਪਦੇ ਬੂਫਰ ਬਾਈ ਤਿਆਰ ਕਰਦਾ ਵਾ। ਆ ਦੇਖ ਸਕਦੇ ਆ ਤੁਸੀਂ ਭਰਾ ਦਾ ਕੰਮ ਆਪਣੇ ਦਾ। ਬਾਕੀ ਤੁਹਾਨੂੰ ਆਹ ਪੇਟੀਆਂ ਪਈਆਂ, ਜੇ ਕਿਸੇ ਨੇ ਊਂ ਬੂਫਰ ਬਣੇ ਬਣਾਏ ਲਵਾਉਣੇ ਆ ਬਈ, ਉਹ ਵੀ ਪਏ ਆ ਭਰਾ ਕੋਲੇ। ਤੇ ਦੂਜੀ ਦੁਕਾਨ ਤੇ ਆ ਬਾਈ ਦੇ, ਜਿੱਥੇ ਸਾਰਾ ਸਿਸਟਮ ਤਿਆਰ ਹੁੰਦਾ ਵਾ। ਹਾਂ, ਮਗਰ ਜੇ ਕੋਈ ਵੀ ਡਿਜ਼ਾਈਨ ਬਾਈ ਪਾਉਣਾ ਚਾਹੁੰਦਾ ਵਾ ਭਰਾ ਦੇ ਲਵਾ ਕੇ, ਬਹੁਤ ਸੋਹਣਾ ਕੰਮ ਆ ਸਾਰਾ। ਆਹ ਬਾਈ ਆਪਣੇ ਡੈਕ ਸਾਰੇ ਆਪ ਤਿਆਰ ਕਰਦਾ ਵਾ।
ਆਹ ਦੇਖ ਸਕਦੇ ਆ ਤੁਸੀਂ, ਆਪਣੇ ਬਹੁਤ ਟਰੈਕਟਰਾਂ ਦੇ ਬਾਈ ਤੋਂ ਡੈਕ ਲਵਾਏ, ਇੰਨੇ ਸੋਹਣੇ ਚੱਲਦੇ ਆ ਨਾ। ਮੈਂ ਨਾ ਆਪਣੇ ਨਾਮ ਵੀ ਚੱਲਦਾ ਬਾਈ, ਜਿਹਨਾਂ ਨਾ ਚੱਲਦਾ ਉਹ ਲਾਉਂਦੇ ਮਹਿੰਗੇ ਆ, ਕਰੀ ਨਾ ਚੱਲਣ ਤੇ ਮੁੜ ਕੇ ਪੁੱਛਦੇ ਨਹੀਂ। ਅਸੀਂ ਸਾਡੇ ਨਾਲ ਹੋਇਆ ਬਾਈ ਬਹੁਤ ਵਾਰੀ, 40-40 ਹਜ਼ਾਰ ਦੇ ਡੈਕ ਲਵਾਏ, ਮੁੜ ਕੇ ਦੁਬਾਰਾ ਕੋਈ ਪੁੱਛਦਾ ਨਹੀਂਗਾ। ਆਹ ਪਲੇਟ ਵੇਖ ਸਕਦੇ ਆ ਤੁਸੀਂ। ਆਪਾਂ ਕਈਆਂ ਬੰਦਿਆਂ ਤੋਂ ਡੈਕ ਲਵਾ ਕੇ ਲਿਆਂਦਾ ਬਾਜ ਤੋਂ, ਜਦੋਂ ਆਪਾਂ ਨੂੰ ਬਾਜ ਦਾ ਨਹੀਂ ਪਤਾ ਸੀਗਾ, ਤੇ ਉਹ ਬੰਦਿਆਂ ਨੇ ਡੈਕ ਲਵਾ ਕੇ ਮੁੜ ਕੇ ਦੁਬਾਰਾ ਜਦੋਂ ਪ੍ਰੋਬਲਮ ਦੀ ਪੁੱਛਦੇ ਨਹੀਂ ਰਹੇ ਸਾਨੂੰ।
ਤਿਆਰ ਆ। ਹਾਂਜੀ, ਆਹ ਚੀਜ਼ ਆ ਕਦੇ ਦੇਖੀ ਇਹ ਨੇ?
ਨਹੀਂ ਬਾਈ, ਇਹ ਠੀਕ ਆ।
ਪੂਰੀ ਹੈਵੀ ਆ ਇਹ, ਪੂਰਾ ਵਧੀਆ ਸਿਸਟਮ ਆ।
ਹਾਂ, ਮੈਂ ਅੱਗੇ ਆਪਾਂ ਲਵਾਇਆ ਇਹਨਾਂ ਦੇ ਡੈਕ ਬਾਈ ਤੋਂ।
ਜਾ ਕੇ ਭੈਣ।
ਦੇਖੋ ਲੈ, ਐ ਨਾ 10 ਕਿਲੋ ਦਾ ਇਹੀ ਹੋਣਾ ਵਾ। ਇਹਦੇ ਤੇ ਸਿਰ ਤੇ ਆ ਬਾਈ ਚੱਲਦੇ ਵੂਫਰ।
ਚੱਲਦੀ ਆ ਦੇਖ ਇੱਧਰ ਆਪ ਮਕੈਨਿਕ।
ਇਹ ਤੋਂ ਨਾ ਮੈਂ ਬੂਫਰ ਲਵਾ ਕੇ ਗਈ ਸੀ ਚੱਲੀ ਸਰਹੰਦ 2022 ਚ, ਖੜੇ ਪੈਰ ਬੂਫਰ ਖੜ ਗਿਆ।
ਹੂੰ
ਇੱਕ ਬਾਈ ਨੇ ਬੂਫਰ ਪਾ ਕੇ ਦਿੱਤਾ, ਦੂਜਾ ਬੂਫਰ ਭੈਣ ਦਾ ਐ ਲੱਗੇ ਜਿਵੇਂ ਚੱਲੇ ਹੀ ਨਾ, ਏਡਾ ਕੈਮ ਬੂਫਰ ਪਾਏ ਨੇ ਆਪਦੇ ਕੋਲੋਂ।
ਹੂੰ ਪੂਰੀ ਗਾਰੰਟੀ ਆ ਬੰਦੇ ਦੀ।
ਹਾਂ, ਇਹ ਚਲਾ ਕੇ ਵਿਖਾਉਂਦਾ ਅੱਗੇ ਚਲਾ ਕੇ ਬਈ ਆਹ 15 ਇੰਚੀ ਆਪਾਂ ਬਣਾਇਆ ਬਾਈ ਨੇ ਤੇ 15 ਇੰਚੀ ਤਾਂ ਇਹਨਾਂ ਵਾਲਾ ਲਵਾਉਣਾ, ਨਾਲ ਪਿੰਨਰ ਦੇ ਉੱਤੇ ਸਪੀਕਰ ਆ। ਹਾਂ, ਬਾਕੀ ਆ ਤੁਸੀਂ ਬਾਈ ਨੂੰ ਜਿਹੜਾ 24 ਘੰਟੇ ਬਾਈ ਦੇ ਨਾਲ ਰਹਿੰਦਾ, ਨਾਲ ਇਹੀ ਸਾਰੇ ਬਈ ਗਾਹਕ ਸਾਦਾ ਸਾਡਾ ਬੰਦਾ। ਇਹਨੇ ਲਵਾਇਆ ਆਪਣੇ, ਇਹਨੇ ਲਵਾਇਆ JCB ਤੇ ਡੈਕ।
ਇਹਦੇ ਸਿਰ ਤੇ ਹੀ ਅਸੀਂ ਆ।
ਇਹ ਨਿਊ ਹਾਲੈਂਡ 5630 ਆ ਇਹਦੇ ਕੋਲੇ ਮੇਰੇ ਮਿੱਤਰੋ, ਤੇ ਉਹਦੇ ਮਗਰਾੜ JCB ਵਾਲੇ ਸਪੈਸ਼ਲ ਕਰਾ ਕੇ ਲਵਾਏ ਆ।
ਇਹਦੇ ਕੋਲੇ ਇੱਕ ਜੇ ਉਹਦੇ ਤੇ JVC ਰਖਾਈ ਇਹਨੇ, JVC ਰਖਾਈ ਇਹਨਾਂ ਨੇ ਉੱਤੇ। ਕਿੰਨੇ ਪੈਸੇ ਲਾਦੇ?
ਹਾਂ, ਕੰਫਰਟੇਬਲ ਹੀ ਬਹੁਤ ਆ, ਕਹਿੰਦਾ ਵਾਈ ਵੀ ਭਲਾ ਦੀ ਸਾਰੀ ਦਿਹਾੜੀ ਵਾਈ ਚੱਲ।
40,000 ਰੁਪਈਆ। ਹੁਣ ਪੱਟਣ ਨੂੰ ਫਿਰਦੇ ਆ।
ਇਹਦਾ ਟਰੈਕਟਰ ਵਿਖਾਵਾਂਗੇ ਕੋਈ ਨਾ ਲਿਆ ਕੇ ਦਿਨ,
ਸਰਦਾਰ ਆਏ ਬਹਿ ਜਾਂਦਾ ਉੱਤੇ ਐਂ ਕਰਕੇ।
ਜਿੱਦੇ ਉੱਤੇ ਲਾਉਂਦੇ ਸੀ ਨਾ ਉੱਤੇ ਕਿਰਾਏ। ਇਹ ਕਹਿੰਦਾ ਕੰਫਰਟੇਬਲ ਬਹੁਤਾ, ਕਹਿੰਦਾ ਭਲੇ ਮੈਂ 2 ਦਿਨ ਸੀਟ ਤੇ ਬੈਠਾ ਰਵਾਂ, ਹੰਬਦਾ ਨਹੀਂ ਕਹਿੰਦਾ।
ਚੌਂਕੜੀ ਮਾਰ ਕੇ ਬੈਠਾ, ਪਰ ਗੱਲ ਇਹ ਬਣ ਚੌਂਕੜੀ ਮਾਰ ਕੇ ਬਹਿ ਬਣੇ ਉੱਤੇ।
ਹਾਂ, ਚੌਂਕੜੀ ਮਾਰ ਕੇ ਕੀ ਕਰੂਗਾ ਜਦ ਚੱਲਿਆ ਹੀ ਨਾ ਕੋ।
ਆਈ ਆ ਗਲੂ ਲਾਲੇ ਉੱਠਿਆ ਹੀ ਨਹੀਂ ਜਾਂਦਾ।
ਬਾਕੀ ਤੁਹਾਨੂੰ ਵਿਖਾਉਂਦੇ ਬਾਈ ਬਾਜ ਦਾ।
ਕੀ ਬਈ ਓਕੇ ਆ ਬਾਜ ਦਾ ਸਿਸਟਮ ਪੂਰਾ ਆ।
ਇਹ ਬੰਦਾ ਬਾਈ ਕਰਾਉਂਦਾ ਟਿੱਕਰ ਕੰਮ ਬਾਈ ਸਤਨਾਮ ਨੇ।
ਬਾਈ ਦਾ ਨੰਬਰ ਆ
ਇਹਨਾਂ ਨੇ ਹੁਣ ਬਣਾਇਆ 18 ਫੁੱਟਾ 20 ਫੁੱਟਾ ਟਰਾਲਾ ਹਨਾ ਬਣਿਆ ਉਹ, ਉਹਦਾ ਵੀ ਆਪਾਂ ਵਿਖਾਵਾਂਗੇ ਤੁਹਾਨੂੰ ਜਿੱਦੇ ਆਈ।
18 ਫੁੱਟਾ ਮੋਗੇ ਆਲੇ ਝੋਟੇ ਆ, ਬਾਜ ਦਾ ਨੰਬਰ ਆ।
ਹਾਂ ਬਈ, ਆਹ ਕਰ ਲਿਓ ਕਨੈਕਟ, ਬਾਜ ਮਿਊਜ਼ਿਕ ਸੈਂਟਰ 9855597467, ਇੰਸਟਾਗ੍ਰਾਮ ਤੇ ਵੀ ਇਹ ਬਾਈ ਦੀ ਆਈਡੀ। ਬਾਕੀ ਤੁਹਾਨੂੰ ਵਿਖਾਉਂਦੇ ਸਾਰਾ। ਬਾਈ ਦੀ ਫਿਟਿੰਗ ਬਹੁਤ ਸੋਹਣੀ ਬਣੀ ਆ। ਆਹ ਦੇਖ ਸਕਦੇ ਆ ਤੁਸੀਂ ਸਪੀਕਰ, ਪੇਟੀ ਵਾਟਰਪ੍ਰੂਫ ਸਾਰੇ ਸਪੀਕਰ ਆ, ਗਾਰੰਟੀ ਆ। ਜਦੋਂ ਕੋਈ ਵੀ ਸਪੀਕਰ ਖੜਦਾ, ਜਦੋਂ ਮਰਜ਼ੀ ਬਾਈ ਕੋਲੇ ਆ ਕੇ ਕਾਲ ਕਰੋ, ਬਾਈ ਉੱਥੇ ਆ ਕੇ ਪਹੁੰਚ ਕੇ ਠੀਕ ਕਰਦਾ ਬਾਈ। ਕਿਉਂਕਿ ਅਸੀਂ ਕਈਆਂ ਬੰਦਿਆਂ ਤੋਂ ਪਹਿਲਾਂ ਡੈਕ ਲਵਾਏ ਬਾਈ, ਉਹ ਇੱਕ ਵਾਰੀ ਲਾ ਦਿੰਦੇ ਆ, 50-50 ਹਜ਼ਾਰ ਰੁਪਈਆ ਲਵਾ ਕੇ ਅਸੀਂ ਲਵਾਏ ਬਾਈ, ਠੀਕ ਆ। ਮੁੜ ਕੇ ਉਹ ਬੰਦਿਆਂ ਨੇ ਸਾਨੂੰ ਦੁਬਾਰਾ ਪੁੱਛਿਆ ਤੱਕ ਨਹੀਂ ਡੈਕ ਦਾ। ਜੇ ਜਾਈਏ ਬਾਈ ਅੱਜ ਕੱਲ੍ਹ ਨੂੰ ਆ ਜਾਓ, ਪਰਸੋਂ ਆ ਜਾਓ, ਐਂ ਖੱਜਲ ਬਹੁਤ ਕੀਤਾ। ਉਸ ਤੋਂ ਬਾਅਦ ਆਪਾਂ ਧਾਰ ਲਈ ਬਾਈ, ਇਹ ਬਾਈ ਕੋਲੋਂ ਹੀ ਲਵਾਉਣੇ ਆ। ਜਿੰਨੇ ਲਵਾਏ ਡੈਕ ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਚੱਲਦੇ ਇੰਨੇ ਵਧੀਆ ਬਈ, ਛੱਡ ਗੱਲਾਂ ਦੋ ਤੁਸੀਂ। ਇੱਕ ਫੀਡਿੰਗ ਬਹੁਤ ਸੋਹਣੀ, ਜਿਵੇਂ ਬਾਈ ਤੁਸੀਂ ਕਹਿੰਦੇ ਉਹ ਜੀ ਫੀਡਿੰਗ ਬਾਈ ਬਣਾ ਕੇ ਦਿੰਦਾ, ਤੇ ਰੇਟ ਸਾਰਿਆਂ ਨਾਲੋਂ ਜਾਇਜ਼ ਆ। ਜਿੰਨੇ ਆਪਣੇ ਮੋਗੇ 'ਚ ਪਤਾ ਕਰ ਲਿਓ, ਆਸੇ ਪਾਸੇ ਪਤਾ ਕਰਕੇ ਆ ਜਾਇਓ, ਤੁਹਾਨੂੰ ਸਾਰਿਆਂ ਨਾਲੋਂ ਵੱਧ ਜਿੰਨਾ ਡਿਸਕਾਊਂਟ ਹੋਊਗਾ ਬਾਈ ਭਰਾ ਆਪਾਂ ਉਨਾ ਦਵਾਵਾਂਗੇ। ਬਾਕੀ ਵੇਖ ਸਕਦੇ ਹੋ ਤੁਸੀਂ, ਆਹ ਬਾਈ ਭਰਾ ਨੇ ਆਪਣਾ ਹੁਣ ਹੀ ਟਰੈਕਟਰ ਲਿਆਂਦਾ ਸੀ ਇਹਨੇ ਸਾਰਾ, ਤੁਸੀਂ ਕਰ ਲਓ ਚੈੱਕ।
ਬਬਲੂ ਕਲਸੀ ਜਾਣਾ ਦੇ ਵੇਟ ਭਰਾ ਨੇ ਲਵਾਏ ਆ ਮੂਰੇ। ਬੰਪਰ ਵੀ ਮੇਰੇ ਹਿਸਾਬ ਨਾਲ ਹੁਣ ਲਵਾਇਆ ਇਹਨੇ ਸਾਰਾ ਟਰੈਕਟਰ ਤੇ। ਅਮਨੀਸ਼, ਟਰਬੋ ਤਾਂ ਨਹੀਂ ਕਰਾਈ? ਟਰਬੋ ਤਾਂ ਨਹੀਂ ਲਵਾਈ?
ਨਹੀਂ ਨਹੀਂ, ਟਰਬੋ
ਇਹ ਹੁਣ ਹੀ ਲਾ ਬੰਪਰ ਹਨਾ? ਬੰਪਰ ਕਿੰਨਾ ਕੁਆਂਟਲ ਦਾ ਇਹ?
ਇਹ ਨਾਲ ਹੀ ਲੱਗਿਆ ਲਗਾਇਆ ਆਇਆ ਸੀ ਸਾਰਾ ਕੁਝ।
ਸਾਰਾ ਕੁਝ ਲਵਾਇਆ ਹਨਾ? ਤੂੰ ਫਿਰ ਛਤਰੀ ਲਵਾਈ ਹਨਾ? ਆਹ ਨਾਲ ਹੀ ਆਈ ਸੀਗੀ।
ਨਹੀਂ, ਛਤਰੀ ਵੀ ਨਾਲ ਹੀ
ਸਹੀ ਆ ਫਿਰ ਤਾਂ।
ਆਪਾਂ ਤਾਂ ਕੱਲ ਲਾਈਟਾਂ ਲਾਈਆਂ ਤੇ ਸਲਾਂਸਰ ਲਾਇਆ।
ਐ ਸਲਾਂਸਰ ਗੱਭਰੂ ਨੇ ਲਾਦਾ ਬਈ ਪਤਲਾ।
ਪਰ ਥੋੜਾ ਜਿਹਾ ਵਿੰਗਾ
ਹਾਂ, ਇਹ ਕੋਈ ਨਾ ਆਪਾਂ ਹੱਥ ਨਾਲ ਫੜ ਕੇ ਇਹਨੂੰ ਕਰ ਦਿੰਨੇ ਆ। ਉਹੀ ਮੈਂ ਵੇਖੀ ਜਾਂਦਾ।
ਲੱਗਾ ਥੋੜਾ ਸਹੀ ਕਰ।
ਸਹੀ, ਕੋਈ ਨਾ ਸਹੀ ਹੋ ਜਾਊਗਾ ਆਪੇ। ਥੋੜਾ ਭੈੜਾ ਲੱਗਦਾ ਵਾ, ਜੇ ਕੰਮ ਕਰਨਾ ਹੁੰਦਾ ਨਾ ਬਈ ਰੀਝ ਨਾਲ ਥੋੜਾ ਹੀ ਕਰਿਆ ਕਰੋ। ਬਾਕੀ ਬਾਈ ਭਰਾ ਆਪਾਂ ਨੂੰ ਚਲਾ ਕੇ ਵਿਖਾਉਂਦਾ, ਡੈਕ ਫਿਟਿੰਗ ਕਰ ਲੈਣ ਤੋਂ ਸਾਰੀ। ਦੂਜਾ ਸਿਸਟਮ ਮਗਰ ਟੰਗ ਤਾਂ ਆਹ ਬਹੁਤ ਵਧੀਆ ਚੀਜ਼ ਆ ਬਈ ਜਿਹੜੀ ਮਗਰ ਆ। ਇੱਥੇ ਅੱਗੇ ਡਿੱਕਾ ਬਹੁਤ ਲਾਉਂਦੇ ਸੀ ਜਦੋਂ ਚੜ੍ਹਨਾ ਉਤਰਨਾ ਜੇ ਨਾਲ ਦੇ ਨੇ ਕਿਸੇ ਨੇ।
ਬਹਿਣ ਨੂੰ ਬਹੁਤ ਔਖਾ ਹੁੰਦਾ ਜੀ।
ਆਹ ਚੀਜ਼ ਸਾਰਿਆਂ ਨਾਲੋਂ ਬੈਸਟ ਆ। ਬਾਕੀ ਆ ਦੇਖ ਲਓ ਤੁਸੀਂ, ਮਗਰਾਡਾਂ 'ਚ ਪੂਰੀਆਂ ਪੱਤੀਆਂ ਲਵਾ ਕੇ ਮਰਾ ਆਪਾਂ ਬਾਈ ਮਗਰ ਦੀ ਆ ਮਗਰਾਡਾ 'ਚ ਆ ਪੱਤੀਆਂ ਮਗਰਾਡਾਂ 'ਚ ਬਣਾਉਣੀਆਂ। ਚੰਗਾ, ਤੈਨੂੰ ਦੱਸੂ ਸਾਰਾ ਸਿਸਟਮ ਆ। ਤੂੰ ਬਾਅਦ 'ਚ ਪੱਤੀਆਂ ਲਵਾਈਆਂ?
ਹਾਂ, ਸਾਰਾ ਕੁਝ ਹੁਣ ਬਣਾਇਆ ਵੀ ਫੀਡਿੰਗ ਬਣਾਈ।
ਸਾਰਾ ਕੁਝ ਹੁਣ ਇਹਨਾਂ ਨੇ ਕੀਤਾ।
ਅੱਛਾ, ਫੀਡਿੰਗ ਤੂੰ ਸਾਰੀ ਆ ਬਣਾ ਕੇ ਦਿਆ। ਉਹਦਾ ਬਹੁਤ ਸਿਸਟਮ ਵਧੀਆ ਯਾਰ ਇੱਥੇ। ਬਾਕੀ ਲਾਈਟਾਂ ਲੂਟਾਂ ਤੁਹਾਨੂੰ ਸਾਰੀਆਂ ਚਲਾ ਕੇ ਵਿਖਾਵਾਂਗੇ ਵੀਰੇ ਜਦੋਂ ਫਿਟਿੰਗ ਹੋ ਗਈ। ਕੱਲੀ ਕੱਲੀ ਚੀਜ਼।
ਆ ਬਾਹਰ ਲਾਈਟਾਂ ਨੂੰ ਤਾਰਾਂ ਲਾ।
ਲਾਈਟਾਂ ਭਰਾ ਆਪਣਾ ਤਾਰ ਤੂਰ ਪੂਰੀ ਬਾਈ ਲਾਉਂਦਾ, ਓਕੇ ਆ ਕੰਮ। ਹਾਂ, ਨਹੀਂ ਬਈ ਉੱਥੋਂ ਜੋੜ ਸੜ ਗਿਆ, ਉੱਥੋਂ ਜੋੜ ਸੜ ਗਿਆ। ਬਾਕੀ ਤੁਹਾਨੂੰ ਹੁਣ ਸਾਰਾ ਕਰਕੇ ਫੀਟਿੰਗ ਵਿਖਾਉਂਦੇ ਆ ਬ్రో। ਠੀਕ ਆ ਜੀ, ਮਿਲਦੇ ਆ।
ਤਾਂ ਕਰ, ਤਾਂ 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 ਤਾਂ।
ਇੱਥੇ ਕੀ ਰੱਖੀਏ?
ਆਪਣੇ ਖੜ ਜਾ, ਕੱਢਦਾ ਕੱਢਦਾ ਬਈ।
ਓਏ, ਆ ਕੱਢ ਲਾ ਪਹਿਲਾਂ ਜੋਤ, ਆ ਕੱਢ ਲਾ ਪਹਿਲਾਂ।
ਤੁਹਾਨੂੰ ਲੱਗ ਜਾਣਾ ਜੀ ਟਾਈਮ ਉਹਨੂੰ, ਕਿਉਂਕਿ ਨਾ ਨਹੀਂ ਉਹ
ਇੱਥੇ ਕਰ ਦੇ ਤਾਂ।
ਇੱਥੇ ਰੱਖਣਾ
ਐਂ ਤਾਂ ਮੈਂ ਤੁਹਾਨੂੰ ਕਿਹਾ ਸੀ, ਉਹ ਬਾਅਦ ਚ ਮੈਂ ਦੇਖਿਆ ਉਹ ਕੀ ਸੀ ਸਾਰੇ ਮੁੰਡਿਆਂ ਨੇ ਦੂਜੇ ਸਮਾਨ ਦੀ ਗੱਲ ਕੀਤੀ ਸੀ।
ਇੱਥੇ ਕੱਢ ਤਾਂ ਵੀ ਬਾਈ।
ਹਾਂ,
ਥੋੜੇ ਬਣਾ ਕੇ ਭੇਜ ਦਿੱਤੇ ਸੀ।
ਆ ਲੈ।
ਲਓ ਵੀ ਮਿੱਤਰੋ, ਭਰਾ ਦਾ ਸਲਾਂਸਰ ਆਪਣੇ ਦਾ ਵਿੰਗਾ ਸੀਗਾ
ਟੇਢਾ ਹੀ ਸਲਾਂਸਰ ਉੱਚਾ ਕੀ ਕੀਤਾ।
ਤੇ ਅੱਧੇ ਕੰਮ ਆਪਾਂ
ਓਏ, ਆ ਵਾਸ਼ਲ ਪਾਉਣੀ ਆ ਉਸਤਾਦ।
ਮਾਸ਼ ਲੱਦਣ ਦਾ ਨਹੀਂ, ਫਿਰ ਐਵੇਂ ਨਾੜ ਵਿੰਗਾ ਹੀ ਫਿਰਨਾ।
ਮੈਂ ਥੋੜੇ ਮੈਂ ਕਿਹਾ ਚਲੋ 20
ਯਾਰ ਮੈਸਤਰੀ ਥੋੜਾ ਜਿਹਾ ਡਿਫਾਲਟਰ ਆ, ਡਿਫਾਲਟਰ ਆ।
ਡਿਫਾਲਟਰ ਨਹੀਂ ਗਏ ਮੈਂ ਮਿਸਤਰੀ ਬਈ ਆਪਾਂ ਕਦੇ ਕਦੇ ਹੀ ਪਾਉਂਦੇ, ਤੁਹਾਨੂੰ ਪਤਾ ਸਾਰਿਆਂ ਨੂੰ, ਜਿੱਥੇ ਜਿੱਥੇ ਕੰਮ ਅੜ ਜੇ।
ਆ ਚਿੱਟੀ ਸ਼ਰਟ ਪਾ ਕੇ ਕੰਮ ਕਰਦਾ ਇਹ ਬੰਦਾ।
ਇਹ ਜੌਬ ਵਾਈਟ ਕਾਲਰ ਜੌਬ ਆ
ਜੋ ਵਾਈਟ ਗੱਲ ਆ।
ਇਹ ਬਈ, ਵਾਈਟ ਕਾਲਰ ਜੌਬ ਆ।
ਆ ਜਾ ਲੈ ਨੜ ਬਈ। ਓਏ ਓਏ, ਚਾਬੀ ਲੈ ਕੇ ਮੈਂ।
ਕਿੰਨੀਆਂ ਰਹਿ ਗਈਆਂ?
ਲਓ ਵੀ ਮਿੱਤਰੋ, ਭਰਾ ਦਾ ਸਲਾਂਸਰ ਬਾਹਲਾ ਵਿੰਗਾ ਸੀਗਾ।
ਬਾਕੀ ਮੈਂ ਤੁਹਾਨੂੰ ਫ੍ਰੀ ਹੋ ਕੇ ਲਾਉਣਾ ਨਾ ਸਿਸਟਮ ਫਿੱਟ ਕਰਕੇ।
ਕੱਢ ਦਈਏ ਤੇ ਲਾਉਣੀ ਆ ਜੇ।
ਚਾਬੀ ਵੱਡੀ ਆ, ਸਲਿੱਪ ਹੋ ਜਾਂਦੀ।
ਓਏ ਨਹੀਂ, ਇਹ ਨਾਟ ਪਲੇਟ ਆ।
ਪੀਪਾ ਆਵੇ ਅੰਦਰ ਬੈਠਾ।
ਨਹੀਂ, ਚਾਬੀ ਉੱਤੋਂ ਦੀ ਘੁੰਮਣਾ। ਇੱਕ ਨੰਬਰ ਲੈ ਗਿਆ, 16 ਨੰਬਰ ਲੈ ਗਿਆ।
17 ਨੰਬਰ ਆ।
ਇਹ 14 17 ਦੀ 15 16 ਨੰਬਰ ਚਾਬੀ ਲੈ ਗਿਆ ਡੈਕ।
ਲੈ ਲੈ ਆ ਫੜ ਲਿਆ, ਮੈਂ ਕੱਸ ਦਿੰਦਾ।
ਤੇ ਜੋ ਚਾਬੀ ਹੋਵਾ ਨਾੜ ਖਰਾਬ ਹੋ ਜਾਣਾ ਵਾ। 16 ਓਏ ਆਵੇ ਰੀਚਰ
ਵੀਡੀਓ ਕੱਸ ਦਈਏ ਤੁਹਾਡੀ।
ਯਾਰ ਤੂੰ ਉਹ ਲੈ ਕੇ ਆ ਛੱਡ
ਕਿੱਧਰ ਗਈ?
ਆਵੇ ਪਈ। ਜਾਂ ਤੂੰ ਚਾਬੀ ਲਿਆ,
ਓਏ ਆ ਟੂਲ ਚ ਪਾ ਦੀ।
15 16 ਨੰਬਰ ਦੀ ਚਾਬੀ ਲੈ ਆਂਦਾ ਓਏ ਬਾਈ। ਇਹਨੇ ਨਾੜ ਖਰਾਬ ਕਰ ਦੇਣਾ।
ਆ ਟੂਲ ਚ ਪਾ ਦੇ, ਆਪਣੀ ਚਾਬੀ ਆ ਇਹ, ਆਪਣੀ ਚਾਬੀ ਆ, ਟੂਲ ਚ ਪਾ ਦੇ।
ਬੰਦ ਕਰ ਦਈਏ ਵੀਰੇ ਇਹਨੂੰ।
ਚੱਲੀ ਜਾਂਦੇ ਬਾਈ। ਨਾ ਨਾ, ਇਹ ਕੰਮ ਨਾ ਕਰੀ ਯਾਰ।
ਯਾਰ ਤੁਸੀਂ ਤਾਂ ਮੈਨੂੰ ਉਸ ਹੋਰ ਕੰਮੇ ਲਾਤਾ।
ਤੂੰ ਆਪਾਂ ਸਾਈ ਜਾਣਾ ਮੈਂ ਇੱਥੇ ਸਾਈਡ ਚਾਬੀ ਲੈ ਗਿਆ, ਮੰਨ ਜਾ। ਉਹ ਨਾੜ ਖਰਾਬ ਕਰ ਦੇਣਾ। 16 ਨੰਬਰ ਦੀ ਚਾਬੀ ਲੈ ਆ।
ਇਹ ਚੰਗੀ ਕੰਮੀ ਲਾ ਗਏ।
ਉਹੀ ਗੱਲ ਆ।
ਉਹ ਵੀ ਬਾਈ ਯਾਰ ਮੰਨਦੇ ਨਹੀਂ, ਲੈ ਧੱਕੇ ਨਾਲ ਪਲਾਸਾਂ ਨਾੜ ਕਸੇ ਜਾਂਦੇ ਆ ਯਾਰ, ਸਮਝਾਓ ਇਹਨਾਂ।
ਯਾਰ ਆ ਫੜੋ ਨਾ ਤੁਸੀਂ ਇੱਕ ਮਿੰਟ, ਮੈਂ ਤੁਹਾਨੂੰ ਚਾਬੀ ਲਿਆ ਕੇ ਦੇਣਾ।
ਚਾਬੀ ਆਵੇ ਅੰਦਰ, ਜਾ ਲੈ ਕੇ ਆ ਬਾਈ, ਜਾਵੜਾ ਹੀ ਲੈ ਕੋਈ ਨਾ, ਚਾਬੀ ਲੈ ਆਈ ਜਾ ਕੇ।
ਆ ਵੇ
ਲੈ ਆ ਕੋਈ ਨਾ ਚਾਬੀ ਤੂੰ ਆਈ ਜਾ ਯਾਰ।
ਆ ਪਈ ਚਾਬੀ।
17 ਨੰਬਰ ਨਹੀਂ ਲੱਗਣੀ
ਹੋਰ ਕਿਹੜੀ ਲੱਗਣੀ? 16 ਆਵੇ ਵਿੱਚ ਹੀ ਕਹਿ ਰਹੇ, 16 17, 16 17 ਦੀ ਆ ਉਹ ਚਾਬੀ।
ਆਹ ਦੇਖ ਲਓ ਬਾਈ,
ਚੱਲ ਚੱਲ
ਕਾਲ ਸਲਵਾ ਦੀ ਹੈ।
ਇਹਨੂੰ ਪੂਰਾ ਘਸ ਦੇ ਹੁਣ।
ਹੋਰ ਮੈਂ ਕੀ ਕਰ
ਸਹੀ ਹੈ ਚਾਬੀ।
ਪੂਰੀ ਸਹੀ ਆ ਬਾਈ। ਚਾਬੀ ਵੱਡੀ ਲੈ ਕੇ ਥੋੜਾ ਨਾੜ ਯਾਰ ਕਸੇ ਜਾਂਦੇ ਆ, ਉੱਤੋਂ ਦੀ ਸਲਿੱਪ ਹੀ ਨਹੀਂ ਨਾ ਨਾੜ ਖਰਾਬ ਹੁੰਦਾ ਮੁੜ ਕੇ। ਨਾੜ ਡਬਲ ਪਾ ਦਾਂਗੇ ਵੇ
ਆਪਾਂ ਇੱਥੇ ਉਹ ਵੀ ਲਾਉਣੀ ਆ ਪੈਰ ਰੱਖਣਾ।
ਤੁਸੀਂ ਇੱਧਰ ਮੇਰਾ ਖਹਿੜਾ ਛੱਡਣ ਵੀ ਇਹੀ ਗੱਲ ਆਊਗਾ।
ਬਸ ਤੂੰ ਬਾਈ ਫੋਨ ਹੀ ਫੜਨਾ, ਕੰਮ ਹੀ ਆਪੇ ਕਰ ਲੈਣੀ ਆ। ਬਾਜ ਵਿਖਾ ਕਰਾਂ ਦੀ ਕੀ ਕਰਦਾ ਬਾਜ ਬੋਲ ਵਿੱਚ।
ਹੂੰ।
ਮੈਂ ਆ ਫਿਟਿੰਗ ਕਰੀ ਨਾ ਤਾਰਾਂ ਦੀ, ਤੇਰੀ ਵਾਧੂ ਘੱਟ ਨਹੀਂ ਛੱਡੀਆਂ ਮੈਂ ਚੱਲ ਕਰ ਦਗੇ ਨੂੰ
ਹਾਂ, 10 12 13 12।
ਤੇ ਨਹੀਂ ਚਾਹੀਦਾ ਨਾ ਜਿਹੜੀ ਵਾਧੂ ਘੱਟ ਛੱਡੀ ਜਾਵੇ ਜੀ।
ਥੋੜਾ ਨਾੜ ਡਬਲ ਪਾ ਦੀ ਵੀਰੇ। ਓਏ ਅਮਨੀਸ਼, ਨਾੜ ਡਬਲ ਪਾ ਲਈਏ, ਜਮਾਂ ਸਲਿੱਪ ਨਹੀਂ ਹੁੰਦਾ ਕੋਈ ਨਾ, ਸਲਾਂਸਰ ਹਿੱਲੂਗਾ। ਦੋ ਨਾੜ ਲੈ 16 ਨੰਬਰ ਦੇ।
ਨਾਲੇ ਢਿੱਲਾ ਨਹੀਂ ਹੁੰਦਾ।
ਉਹ ਬਹੁਤ ਆ ਰਹੇ ਨੇ।
ਤੂੰ ਮੇਰੀ ਗੱਲ ਮੰਨ ਲਾ, ਇਹ ਨਾਟ ਢਿੱਲੇ ਹੋ ਜਾਂਦੇ ਹੁੰਦੇ ਜਦ ਟਰੈਕਟਰ ਚੱਲਦਾ, ਸਲਾਂਸਰ ਕੰਮ ਲੱਗ ਜਾਂਦਾ ਹੁੰਦਾ। ਡਬਲ ਨਾਟ ਪਾਏ ਹੁਣ ਕੋਈ ਚੱਕਰ ਨਹੀਂ ਆਪਣਾ।
ਨਾੜ ਹੈ, ਨਾੜ ਹੈਗੇ ਤੇਰੇ ਕੋਲੇ?
ਕਿਹੜੇ ਨਾਲ ਚਾਹੀਦੇ
ਆ ਫੜ ਤੂੰ ਮੋਬਾਈਲ, ਮੈਂ ਵੇਖ ਕੇ ਲਿਆਉਣਾ।
16 ਨੰਬਰ
ਚੱਲ ਫਿਰ
ਉੱਥੇ ਲੈ ਕੇ ਬਾਈ ਕੋਲੇ ਹੋਣਗੇ।
ਇੱਥੇ ਰੱਖੋ। ਆਹ ਦੇਖੋ ਭਰਾ, ਜੇ ਕਿਸੇ ਨੇ ਵੀ ਕੰਮ ਕਰਾਉਣਾ ਬਾਜ ਨਾਲ ਕਨੈਕਟ ਕਰ ਲਓ, ਸਾਰਾ ਕੰਮ ਆਪ ਬਈ ਇਹ ਕਰਦੇ ਆ।
ਆ ਗਿਆ ਮਕੈਨਿਕ।
ਕੋਈ ਫੀਡਿੰਗ ਦਾ, ਕੋਈ ਛਤਰੀ ਦਾ, ਕੋਈ ਵੀ ਫੀਡਿੰਗ ਕਰਨੀ ਹੋਵੇ, ਸਾਰੇ ਆ ਵੇਖ ਲਾ।
ਸਾਰੇ ਡੈਕ ਵੀ ਅਸੀਂ ਆਪ ਬੰਨਦੇ ਆ, ਪਲੇਟਾਂ ਵੀ ਆਪ, ਵੂਫਰ ਵੀ ਆਪ, ਸਪੀਕਰ ਵੀ ਆਪ, ਟੋਟਲ ਆਪ ਹੀ ਆਪਾਂ ਲੈ ਕੇ ਆਉਂਦੇ।
ਹਾਂ, ਜੇ ਕੋਈ ਟਰੈਕਟਰ ਦਾ ਨਾੜ ਨੱਪਾ, ਕੋਈ ਸਲਾਂਸਰ ਵਿੰਗਾ, ਕੋਈ ਬੰਪਰ ਸਹੀ ਕਰਾਉਣਾ, ਕੋਈ ਰੇਸ ਕਰਾਉਣੀ ਆ, ਕੋਈ ਵੀ ਕੰਮ ਆ, ਸਾਰੇ ਸਾਡੇ ਕੋਲੇ ਆਪਦੇ ਬੰਦੇ, ਨਾਲੇ ਨਿਆਰੇ ਨਾ ਕਰਦੇ ਬਈ, ਬੰਦੇ ਨੂੰ ਮਹਿਸੂਸ ਨਹੀਂ ਹੋਣ ਦਿੰਦੇ। ਸਹੀ ਆ, ਬਸ ਛੱਡ ਦੇ
ਜਗਾੜ ਲਾਇਆ ਹੁਣ, ਪੱਤੀ ਫਸਾ ਦੀ ਵਿੱਚ ਸਲਾਂਸਰ ਦੇ।
ਹੁਣ, ਹਿੱਲ ਕੇ ਵਿਖਾ ਦੇ। ਬਾਕੀ ਭਰਾ ਦੇ ਟਰੈਕਟਰ ਦਾ ਕੰਮ ਕਰਦੇ ਜੀ।
ਇੰਨੇ ਕੁ ਕਿੱਧਰ ਗਿਆ ਜੀ ਮੈਂ?
ਆਹ ਹੁਣ ਕੀ ਕਰਨਾ ਆਪਾਂ?
ਇਹ ਯਾਰ ਤਾਂ ਨੂੰ ਕਰਨੀ ਆ, ਇੰਨੀ ਕੀ ਤਾਂ ਨੂੰ ਜਾਣੀ ਯਾਰ।
ਇਹ ਨਾਟ ਹੋ ਗਿਆ ਢਿੱਲਾ ਤੇ ਇਹਨੂੰ ਚੱਕਣਾ ਤਾਂ ਪੈਰਦਾਨ ਨੂੰ। ਤੇ ਆਹ ਸਲਾਂਸਰ ਆਪਣਾ ਜਮਾ ਹੋ ਗਿਆ ਸਿੱਧਾ, ਵੇਖੋ ਜਿਹੜਾ ਵਿੰਗਾ ਸੀਗਾ। ਹੁਣ ਬਣੀ ਗੱਲ ਤੇ ਟਾਇਰ ਟੂਰ ਅਸੀਂ ਹਜੇ ਮਹਿੰਦਰੇ ਦੇ ਵੀ ਪਾਉਣੇ ਤੇ ਡੈਕ ਦਾ ਕੰਮ ਵੀ ਆਪਣੇ ਦਾ ਚੱਲੀ ਜਾਂਦਾ। ਹੁਣ ਤੁਹਾਨੂੰ ਚਲਾ ਕੇ ਮੁੜ ਕੇ ਬਾਜ ਲਾਉਂਦਾ ਟਾਈ ਬੈਲਟ ਆ ਹੁਣ।
ਹਾਂ, ਹੁਣ ਮੈਂ ਟਾਈ ਬੈਲਟ ਲਾਉਣ ਲੱਗਾ
ਕੰਮ ਬਸ ਹੁਣ ਸਿਰੇ ਤੇ ਹੀ ਆ ਨਾ ਆਪਣਾ।
ਸਿਰੇ ਤੇ ਸਿਰੇ ਤੇ।
ਮਾਰ ਥੋੜੀ ਟਾਈਮ ਯਾਰ ਵੇਟ ਰੱਖੋ ਤੇ ਤੁਹਾਨੂੰ ਦਿਖਾਉਂਦੇ ਚਲਾ ਕੇ ਲਾਈਟਾਂ ਲੂਟਾਂ। ਯਾਰ ਮੇਰਾ ਡੈਕ ਡੁੱਕ ਛੱਡ ਦੇ। ਓਕੇ ਹੈ ਨਾ ਕੰਮ, ਵੇਖੋ ਤੁਸੀਂ ਫੀਡਿੰਗ ਬਹੁਤ ਸੋਹਣੀ ਡੈਕ ਦੀ ਲੱਗੀ ਆਹ ਚੀਜ਼ ਬਈ, ਨਾ ਕੋਈ ਵੱਜਦਾ ਨਾ ਕਰਦਾ ਨਾ ਛਿੱਟੇ ਪੈਂਦੇ ਕੋਈ ਕੱਦੂ ਕਰਨ ਲੱਗੇ। ਮੈਟ ਵਾਲੀ ਚੀਜ਼ ਸਾਰਿਆਂ ਨਾਲੋਂ ਬੈਸਟ ਆ ਬਈ। ਉੱਤੋਂ ਗਾਰੰਟੀ ਬਾਈ, ਜਿੱਥੇ ਕੋਈ ਡੈਕ ਖੜਦਾ ਜਾਂ ਕਰਦਾ ਬਾਈ ਉੱਥੇ ਆ ਕੇ ਠੀਕ ਕਰਕੇ ਜਾਊਗਾ। ਪਹਿਲੀ ਗੱਲ ਆਪਣੀ ਚੀਜ਼ 'ਚ ਪ੍ਰੋਬਲਮ ਨਹੀਂ ਆਉਂਦੀ ਕੋਈ। ਅਸੀਂ ਬਈ ਆਪ ਬੈਠੇ ਸਾਰੇ ਮੂਹਰੇ।
ਮੇਰੇ ਕੋਲ ਟਾਈਮ ਮੈਂ ਅੱਜ ਸ਼ਾਮੀ ਲਾਜ਼ਮੀ ਕਰਨਾ ਕਰ ਦੂੰ।
ਹਾਂ ਬਾਕੀ ਕੋਈ ਗੱਲ ਨਹੀਂ ਬਾਈ, ਤੁਹਾਨੂੰ ਕਰਕੇ ਸਾਰਾ ਆਪਣਾ ਦਿਖਾਉਂਦੇ ਆ, ਹੁਣ ਕਰ ਲਈਏ।
Device is ready to pair.
ਕਿਉਂ ਕਰਦੀ ਦਿਲ ਦੀ ਖੁਸ਼ੀ ਚੜਦੀ ਮੇਰੇ ਯਾਰ ਨੂੰ ਡੈਕ ਦੀ ਹਨਾ। ਵੇਟ ਵੀ ਪਵਾਈ ਤੂੰ ਲਿਆ ਕੇ, ਵੇਟ ਪਾਈ ਸੀ ਨਾ
ਸਾਰਾ ਕੁਝ ਆਈ ਆਇਆ ਯਾਰ, ਆਪਾਂ ਤਾਂ ਕਹਿੰਦਾ ਡੈਕ ਲਵਾਇਆ ਜਾਂ ਲਾਈਟਾਂ ਲਵਾਈਆਂ।
ਯਾਰ। ਸਹੀ ਹੈ ਯਾਰ ਫਿਰ ਤਾਂ ਵੇਟ ਵੂਟ ਪਾਏ ਇਹਦੇ ਨਾਲ ਦੇ ਪਾਉਣੇ ਭੈਣ
ਇਹ ਆਪਣਾ ਯਾਰ ਆ ਮੁੰਡਾ ਹਰਪ੍ਰੀਤ
ਨਾਲ ਨਾਲ ਅਸੀਂ ਕੰਮ ਵੀ ਕਰਦੇ ਆ।
ਲੈ ਵੇ।
ਰੰਗਿਆਣੇ ਤੋਂ, ਉਹਨਾਂ ਉਹ ਚੰਗੀ ਖੇਤੀਬਾੜੀ ਕਰਦੇ ਆ, ਉਹਨਾਂ ਤੋਂ ਲਿਆ।
ਹਾਂ ਹਾਂ
ਅਸੀਂ
ਓਕੇ,
ਜੋਧ ਦੇ ਫੈਨ ਬਣਾਂਗੇ।
ਆਏ ਕੰਮ, ਅਸੀਂ ਆਏ ਕੰਮ ਕਰਦੇ ਜਿਵੇਂ ਪਰਿਵਾਰ ਵਿੱਚ ਬਹਿ ਕੇ ਕਰਦੇ ਆ, ਦੇਖ ਪਿਆਰ ਨਾਲ।
ਬੱਚੇ ਆਏ ਆਪਣੇ। ਹਾਂ ਇਹ ਸਾਰਾ ਭਰਾ ਚਾਹੀ ਭਾਈਚਾਰਾ ਹੀ ਆ ਸਾਡਾ ਬਾਈ, ਜਿੱਥੇ ਜਾਂਦੇ ਇਕੱਠੇ ਹੀ ਜਾਂਦੇ ਆ।
ਹਾਂ,
ਬਾਕੀ ਬਾਜ ਹੁਣੀ ਉਦੋਂ ਹੀ ਕਹਿੰਦੇ ਨਿੱਕਾ ਮੋਟਾ ਡੈਕ ਸਾਡਾ ਜਿੱਥੇ ਖੜਦਾ ਭਰਾ ਪਹੁੰਚਦਾ, ਉਹਦੇ ਵੇਲਾ ਉੱਥੇ ਡੈਕ ਖਰਾਬ ਹੋਇਆ ਬਾਈ ਉਦੋਂ ਹੀ ਪਹੁੰਚਿਆ।
ਉਹ ਗੱਲ ਆ, ਨਾ ਖੇਡੀਏ ਨਾ ਖੇਡਣ ਦਈਏ।
ਆਪਾਂ ਇਹਦੀ ਗਾਰੰਟੀ ਦਿੰਦੇ।
ਉਹ ਗੱਲ ਆ, ਖੇਡੀਏ ਨਾ ਖੇਡ।
ਪਹਿਲੀ ਵਾਰੀ ਬਾਈ ਨੂੰ ਮੈਨੂੰ ਮਨਾ ਦੀਪ ਨੇ ਬਾਈ, ਦੀਪ ਤੈਨੂੰ ਚੇਤਾ?
ਤੈਨੂੰ ਜਿਹੜੀ ਮੈਂ ਗੱਲ ਕਹੀ ਨਾ,
ਮੈਨੂੰ ਨਹੀਂ ਪਤਾ ਹੀ ਹੈ ਬਈ ਇੱਧਰ ਐਂ ਕਰਕੇ ਮੇਰੇ ਹਿਸਾਬ ਨਾਲ 21 ਦੀ ਗੱਲ ਆ ਨਾ ਉਦੋਂ।
ਹਾਂ, ਨਾ ਖੇਡੀਏ ਨਾ ਖੇਡਣ ਦਈਏ।
ਇਹ ਭਰਾ ਨੂੰ ਆਪਾਂ 21 ਚ ਮਿਲੇ ਆ। ਇਹ ਤੋਂ ਬਾਅਦ ਸਾਡਾ ਭਾਈਚਾਰਾ ਘਰ ਵਾਲਾ ਕੰਮ ਹੀ ਆ ਬਾਈ ਸਾਰਿਆਂ ਦਾ ਇਕੱਠਿਆਂ ਦਾ। ਇੱਕ ਆਹ ਹੋਇਆ ਬਾਗੇ ਵਾਲੀ, ਇੱਕ ਇਹਨਾਂ ਦਾ ਹੋਰ ਦੋ ਬੰਦੇ ਸਾਡੇ ਹੋਰ ਆ ਬਾਗੇ ਪੁਰਾਣੇ ਤੋਂ, ਦੋ ਚਾਰ ਹੋਰ ਇੱਥੋਂ ਦੇ ਆ।
ਬਠਲਾ ਸਾਹਿਬ ਬਠਲਾ ਸਾਹਿਬ 0075।
ਬਠਲਾ ਸਾਹਿਬ 0075 ਸਟੰਟਮੈਨ ਨਾਲ ਆਏ ਵੀ ਕਹਿਣਾ।
ਹਾਂ, ਇੱਕ ਰਮਣੀਸ਼ ਬਰਾੜ 0017।
ਹਾਂ 0017 ਸਕਾਰਪੀਓ, ਇੱਕ ਕਾਲੀ 0075 ਸਤਨਾਮ 0075 ਹੀ ਨਿੱਕੂ।
ਉਹ ਲਿਆ ਸਕੂਟਰੀ ਲਿਆ ਦੇ। ਆਇਆ ਹੀ ਆਇਆ, ਸਿੱਧਾ ਹੀ ਆ ਜਾ, ਸਿੱਧਾ ਹੀ ਆ ਜਾ।
ਬਹੁਤੀਆਂ ਕਿਹਦੇ ਨਾਲ ਵਿਖਾਵਾਂਗੇ ਬਈ ਤੁਹਾਨੂੰ। ਇੱਧਰ ਭਰਾ ਨੂੰ ਕੋ ਕੱਖ ਪੀ ਲਓ ਬਾਬਿਓ, ਗਰਮ ਸਰਦ ਨਾ ਹੋ ਜਿਓ। ਆਹ ਦੇਖੋ ਬਾਬਿਓ, ਉਹ ਆਵਾਜ਼।
ਲਾਇਆ ਵਾ ਇਹ ਬਾਈ। ਫਿਰ ਬਾਈ ਮੈਟ ਜਿਹੜਾ ਆਪਣਾ ਵਾਟਰਪ੍ਰੂਫ ਆ?
ਸਾਰਾ ਵਾਟਰਪ੍ਰੂਫ ਹੀ ਆ ਬਾਈ।
ਇਹ ਸਾਰਾ ਮਗਰੋਂ ਕੋਈ ਚੱਕਰ ਨਹੀਂ ਲਾਈਟਾਂ ਲੂਟਾਂ ਦਾ, ਜਿਵੇਂ ਮਰਜ਼ੀ ਪਾਣੀ ਪਈ ਜਾਵੇ ਸਪੀਕਰਾਂ 'ਚ ਬਾਈ, ਗਾਰੰਟੀ ਦਿੰਦਾ ਭਰਾ ਆਪਣਾ ਸਾਰੀ।
ਹਾਂ, ਪਾਣੀ ਨਹੀਂ
ਬਾਕੀ ਵੇਖ ਸਕਦੇ ਹੋ, ਤੁਹਾਨੂੰ ਲੋਕੇਸ਼ਨ ਦੱਸਤਾ। ਬਾਕੀ ਵੱਡੇ ਡੈਕ ਅੰਦਰ ਪਿਆ, ਉਹ ਵੀ ਤੁਹਾਨੂੰ ਚਲਾ ਕੇ ਵਿਖਾਵਾਂਗੇ ਸਾਰੇ ਜੰਨੇ।
ਆ ਸੁੱਟ ਤੇ ਕੀ ਆ ਉਹ?
ਬਾਕੀ ਆਹ ਪੈਰਦਾਨੇ ਤੇ ਪਹਿਲਾਂ ਆਉਂਦੇ ਨਹੀਂ ਕਿ ਲਵਾਏ ਆ ਦੂਜੇ ਇੱਕੋ?
ਇਹ ਲਵਾਏ ਆ ਯਾਰ, ਇਹ ਸਹੀ ਨਹੀਂ ਲੱਗਾ, ਦੁਬਾਰਾ ਲਵਾ।
ਮੈਂ ਵੀ ਲਵਾਇਆ ਪਰਲਾ, ਸਹੀ ਨਹੀਂ ਲੱਗਿਆ।
ਸਹੀ ਨਹੀਂ ਲੱਗਦਾ।
ਇਹ ਐਂ ਕਾਹਤੋਂ ਕਰਦੇ ਕਦੇ ਧੱਕਾ ਕਰ ਜਾਂਦੇ ਆਪਣੇ ਨਾਲ ਨਾ, ਆਪਾਂ ਨੂੰ ਪਤਾ ਹੀ ਨਹੀਂ ਖਣੀ।
ਇਹ ਪੁਰਾਣੇ ਮਾਡਲ ਨਹੀਂ, ਇਹਦੀ ਸ਼ੇਪ ਬਾਂਤਰ ਉਧਰ ਦੀ, ਇਹ ਪੁਰਾਣੇ ਮਾਡਲ ਚ ਨਹੀਂ।
ਮੇਰੇ ਵਾਲਾ ਉਧਰਲਾ ਇੱਧਰਲਾ ਜਮਾ ਸੈੱਟ ਇੰਨਾ ਵਧੀਆ ਲੱਗਾ ਜਿਹੜਾ ਪਰਲਾ ਹਨਾ, ਇੱਧਰਲੇ ਪੰਨੇ ਉਹ ਭੈਣ ਚੋ ਇੰਨਾ ਚੱਕਤਾ ਬਾਹਰ, ਠੀਕ ਆ। ਉਹ ਇੱਕ ਕਰਤਾ ਨੀਵਾਂ, ਜਿਵੇਂ ਇੱਥੇ ਕਲੱਚ ਆ ਨਾ, ਵੇਖੀ ਓਏ, ਜਿਵੇਂ ਇੱਥੇ ਕਲੱਚ ਆ, ਇੱਥੇ ਦਾ ਪੈਰ ਨਾਲ ਜਦੋਂ ਕਲੱਚ ਨੱਪਦਾ ਉੱਤੇ ਪੱਬ ਲੱਗ ਜਾਂਦਾ। ਉਹ ਇੰਨਾ ਕਲੱਚ ਹੀ ਨੱਪਿਆ ਜਾਂਦਾ ਅੱਧਾ ਪੈਰ ਤੇ।
ਨਹੀਂ, ਹੁਣ ਤੂੰ ਕੀ ਕਰਦਾ?
ਬਾਕੀ ਤੁਸੀਂ ਵੇਖ ਸਕਦੇ ਆ ਬਬਲੂ ਕਲਸੀ ਵਾਲਿਆਂ ਦਾ ਬੰਪਰ ਬਹੁਤ ਵਧੀਆ ਲੱਗਾ ਬਈ, ਇਹਦੇ ਨਾਲ ਦਾ ਹੀ। ਮੈਂ ਆਇਆ ਕਰੂ 4:30 ਵਜੇ। ਲੋ ਵੀ ਮਿੱਤਰੋ, ਕੰਮ ਹੋ ਗਿਆ ਖਰਾਬ, ਆਪਣੇ ਨਾਲ ਮੋਹਰ ਲੱਗ ਗਈ ਥੋੜੀ ਜਿਹੀ। ਹੁਣ ਮਿੱਤਰੋ ਕੰਮ ਕਰਨਾ ਆ, ਜਿਹੜੇ ਪੈਰਦਾਨ ਇਹ ਇੱਥੋਂ ਖੋਲ ਕੇ ਥੱਲੋਂ ਇੱਥੇ ਕੱਸਿਆ ਪੱਤੀ ਤੋਂ, ਤੇ ਇਹਨੂੰ ਪਾਉਣੀ ਸਪੋਰਟ ਇੱਥੋਂ ਐ ਬਈ ਆ ਹਿੱਲੇ ਨਾ ਜਿਹੜਾ ਹਿੱਲਦਾ। ਉਧਰ ਲਾਗੇ ਪਾਸੇ ਦੂਜੂ ਲਾਇਆ ਸੀਗਾ ਥੱਲਿਓਂ, ਉਹ ਵੜਦੇ ਬ੍ਰੇਕਾਂ 'ਚ। ਆਹ ਚੀਜ਼ ਆ ਵੇ ਇੱਥੇ ਲੱਗੀ ਸੀ, ਆ ਰੇਸ ਹੋ ਗਈ ਸਾਰੀ ਜਾਂਦੀ, ਇੱਥੋਂ ਆਹ ਚੀਜ਼ ਐ ਲਾਈ ਸੀਗੀ। ਇਹ ਹੁਣ ਰੇਸ ਕਰਕੇ ਤਾਂ ਇੱਥੇ ਐ ਲਾਈ ਸੀਗੀ। ਇਹ ਹੁਣ ਲਾਉਣੀ ਆਪਾਂ ਇੱਥੇ ਉੱਚੇ ਕਰਕੇ, ਤੇ ਬਾਹਲੇ ਥੱਲੇ ਲੱਗੇ ਸੀਗੇ, ਇੱਥੇ ਸੱਲ ਮਾਰ ਕੇ ਦੋ ਤੇ ਇੱਥੇ ਕਸੇ ਜਾਣਗੇ ਹਨਾ ਵੀਰੇ। ਇਹਨੂੰ ਬਈ ਸਪੋਰਟ ਲਾਉਣੀ ਪੈਣੀ ਕਿ ਨਹੀਂ? ਇਹ ਕੱਲਾ ਤਾਂ ਹਿੱਲੂਗਾ ਬਹੁਤ ਹਨਾ।
ਵੇ ਹਾਂ ਲਾਉਣੀ।
ਮੈਂ ਇਹਨੂੰ ਆਖਿਆ ਸਪੋਰਟ ਲਾ ਦੇ, ਭੈਣ ਦਾ ਨਾਲ ਸਾਲਟ ਤੇ ਨਾ ਲੱਗ ਜੇ। ਲਓ ਵੀ ਭਰਾ ਆਪਣਾ
ਯਾਰ ਉੱਥੇ ਸਿਸਟਮ ਆ ਲੈਪਟਾਪ ਦਾ ਬਾਹਲਾ ਲਿਆ ਟੇਪ ਓਏ।
ਇਹਦੀ ਤਾਰ ਨਹੀਂ ਟੁੱਟਦੀ।
ਓਏ ਡੈਕ ਲਾਤੀ ਟੇਪ।
ਕਿਹੜੀ
ਹਾਂ ਹਾਂ, ਹੁਣ ਮੈਨੂੰ ਕੀ ਪਤਾ ਕਿੱਥੋਂ ਟੁੱਟੀ ਆ, ਵੇਖਣੀ ਪੈਣੀ।
ਰੇਸ ਕਿੱਥੋਂ? ਉਹ ਵਿੱਚੋਂ ਥੱਲੋਂ ਨਿਕਲੀ ਹੋਣੀ ਆ।
ਵੇਖੀ
ਕੱਪ ਬਣਿਆ ਵੇਖ ਲੈਂਦਾ ਤੇ ਖੋਲ ਲੈਂਦੇ ਉਹਨੂੰ। ਹਾਂ, ਉਹ ਥੋੜਾ ਜਿਹੜੀ ਜਾਂਦੀ ਹੁੰਦੀ ਥੱਲੇ ਕਿੱਲੀ, ਉਹ ਐ ਹੁੰਦੀ ਟੇਢੀ ਕਾਂਡੀ ਟਾਈਪ ਬਣੀ ਹੁੰਦੀ ਆ। ਉਹ ਜਦੋਂ ਨਾਪਦੇ ਆ ਖੋਲ ਲੈਂਦੇ ਓਏ ਬਾਈ ਨੂੰ, ਆਪਾਂ ਵੇਖ ਲੈਂਦੇ ਆ।
ਦੇਖੀਏ ਯਾਰ, ਬਹੁਤ ਔਖਾ ਆ।
ਚਲੋ ਵੀ ਮਿੱਤਰ,
ਮਹਾ ਪੈਰ ਵਾਲੇ ਤੇ ਲੈ ਕੇ ਆਇਆ ਮੈਂ, ਬਹੁਤ ਔਖਾ ਆ।
ਹੱਥ ਵਾਲੀ ਦਾ ਉਹ ਨੱਪਣਾ ਔਖਾ,
ਕੁੱਖਲੀਆਂ ਬਹੁਤ ਆ, ਵੱਡੇ ਰੋਡ ਜਾਵਾਂਗੇ ਬਾਹਰ।
ਬਹੁਤ ਟਾਈਮ ਹੋ ਗਿਆ ਉਹਨਾਂ ਦੇ। ਹਾਂ, ਇੱਧਰਲਾ ਵੀ ਬਹੁਤ ਵੜਕਦਾ ਜਿੱਦਾਂ ਮੈਂ ਉੱਥੋਂ ਲੈ ਕੇ ਆਇਆ। ਓਏ ਆ ਲੱਗ ਗਿਆ,
ਕੋਈ ਨੀ,
ਸੌਰੀ ਬ్రో।
ਕੋਈ ਚੱਕਰ ਨਹੀਂ।
ਤੇ ਜਿੱਦੇ ਉੱਤੇ ਆਪਾਂ ਮਹਿੰਦਰਾ ਲੈ ਕੇ ਆਏ ਬਾਈ, ਮਹਿੰਦਰਾ ਰੇਸ ਸਾਰੀ ਪਹਿਲਾਂ ਹੀ ਖੋਲੀ ਆ, 60 65 ਤੇ ਜਾਂਦਾ ਹੁਣ। ਉਹਦਾ ਮੇਰਾ ਲੱਗਦਾ ਥੋੜਾ ਡੀਜ਼ਲ ਵਧਾਈ ਅੱਗੇ ਨਾ, ਮੁੜ ਕੇ ਸੈੱਟ ਹੋ ਜਾਊਗਾ।
ਇਸ ਤੇ ਕੜੀ ਕੜੀ ਪਾ ਦੀ ਇੱਥੇ ਕੜੀ ਦਾ ਇਹ ਪਾਉਣੀ ਨੀ ਕੱਢਣੀ।
ਓਏ ਮੈਂ ਵੀ ਸ਼ੋਰਾ ਲੈ ਕੇ ਆਉਣਾ ਚੰਗਾ ਦੋ ਚਾਰ ਓਏ ਟਰੈਕਟਰ ਬਾਅਦ ਛਤਰੀ ਵਾਲਾ ਕੀਤਾ ਨਹੀਂ ਕੰਮ ਆਪਣਾ ਪਤਾ ਜਿਹੜਾ ਕਿ ਤੈਨੂੰ ਛਤਰੀ ਵਾਲਾ ਕੀਤਾ ਨਹੀਂ ਪਤਾ, ਮੰਗਾ ਲਾ ਫਿਰ, ਮੈਂ ਤੈਨੂੰ ਕਰ
ਨਹੀਂ ਕਰਦੇ ਇਕੱਠੇ ਵੀ ਯਾਰ। ਹੈ? ਹਾਂ, ਉਹ ਮੰਗਾ ਲਾਂਗੇ ਆਪਾਂ, ਕੋਈ ਨਹੀਂ
ਹਾਂ,
ਦਿੰਦਾ। ਸਵੇਰੇ ਸੋਮਵਾਰ ਆਉਂਗਾ ਮੈਂ ਜਿੰਮ ਚੰਗਾ, ਫਿਰ ਕਰਦੇ ਗੱਲ।
ਮੰਗਾ ਲੈਣੇ ਕਿਤੇ ਆਪਾਂ।
ਹੋਰ ਲਵਾਈਏ
ਇੱਥੇ ਪੱਤੀ ਲਾ ਲਾ ਨਾਲ ਉਹਦੇ,
ਖਾਲੀ ਕਰਦੇ ਇਕੱਠੀ ਹੋਈ ਟੇਪ
ਭੈਣ,
ਉਹਦੇ ਤੇ ਥੱਲ ਕਰ, ਇੱਕ
ਮਾਰ।
ਮੇਰਾ ਚਲਾਉਣ ਨੂੰ ਜੀ ਨਹੀਂ ਕਰਦਾ ਮੈਂ ਬਿਨਾਂ ਡੈਕ ਡੁੱਕ ਤੋਂ।
ਇਹਦੇ ਤੇ ਥੱਲ ਕਰ, ਇੱਕ ਇਹਦੇ ਤੇ ਥੱਲ ਕਰ।
ਐ ਟਰੈਕਟਰ ਬਿਨਾਂ ਡੈਕ ਡੁੱਕ ਤੋਂ ਛਤਰੀ ਚਲਾਉਣ ਨਹੀਂ ਜੀ ਕਰਦਾ, ਲੰਡਾ ਜਿਹਾ ਲੱਗਦਾ।
ਹੂੰ,
ਹਾਂ, ਟੇਪ ਮਾਰ ਨੂੰ ਕਹੀ ਜਾਣਾ
ਮਗਰਾੜ ਖੁੱਲ ਗਈ ਉਹਦਾ। ਹਾਂ ਭਰਾਵਾ, ਥੱਲੇ
ਜਾਂ ਆਹ ਲਾ ਲਾ, ਇੰਨੀ ਤਾਂ ਇਹ ਚ ਲਾ ਲਾ। ਨਹੀਂ ਨਹੀਂ,
ਨਾ ਆਏ ਨਹੀਂ ਘੁੰਮਣੀ, ਇਹ ਲੰਮੀ ਕਰਨੀ ਪੈਣੀ।
ਇਹਨੂੰ ਆਪਾਂ ਥੋੜਾ
ਫੋਨ ਵਿੱਚ ਬਾਈ ਜੀ ਬਾਹਲੇ ਆਉਂਦੇ, ਵੀਡੀਓ ਜਾਂਦੇ ਆ ਕੱਟੀਆਂ ਸਾਡੀਆਂ। ਮੜਕੋ ਮੜਕੀ ਕੰਮ ਹੋ ਗਿਆ ਚੋਬਰਾਂ ਦਾ। ਇਹ ਕਿੰਨਾ ਓਏ, ਕਿੰਨਾ ਹੈਗਾ ਇਹ ਬੰਪਰ? ਬਾਪਾ ਲਵਾਉਣਾ ਘੱਟੋ ਘੱਟ ਆਪਣੇ ਤੇ ਨਾ ਲੱਗਾ ਉਹਦੇ, ਜਿਵੇਂ ਆ ਵੇਟ ਆ ਉਹਦੇ 'ਚ ਬੱਜਰੀ ਭਰੀ, ਉਹ ਸਾਰਾ ਕੁਝ ਲਾ ਕੇ ਵਿੱਚ ਦੇ ਦੇਣਾ। ਤੇ ਇੱਕ 20, ਇੱਕ ਕੁਇੰਟਲ 20 ਕਿਲੋ ਦਾ ਲਾਉਣਾ ਆਪਾਂ।
ਮੈਂ ਬੰਪਰ ਲਾ ਦੇਣਾ।
ਕਿਉਂ?
ਬੰਪਰ ਲਾ ਕੇ ਚਾਰ ਪਲੇਟਾਂ ਪਾ ਕੇ ਆਹ ਚੀਜ਼ ਕਟਾ ਦੇ।
ਹਾਂ, ਦੂਜੀਆਂ ਇਹਦੀ ਬਾਹਰ ਐਂ ਤਾਂ ਰੱਖੇਗਾ ਹੀ ਆ ਮੂਹਰੋਂ ਕਿ ਨਹੀਂ?
ਹਾਂ, ਮੂਹਰੋਂ ਆਏ ਆਹ ਵੇਟ ਫਿਰ ਲਾ ਦਾਂਗੇ,
ਯਾਰ ਆਹ ਸੋਹਣਾ ਲੱਗਦਾ ਵੇਟ ਲੱਗਾ ਇਹ ਉਹਦੇ ਮਹਿੰਦਰੇ ਦੇ ਸੋਹਣਾ ਲੱਗੂਗਾ ਨਾ ਲੱਗਾ ਬੰਪਰ ਤੇ।
ਫਿਰ ਟਾਇਰ ਪਵਾ ਗਏ।
ਮੈਂ ਵੀ ਟਾਇਰ ਪਾਉਣੇ ਆ, ਇਕੱਠੇ ਚੱਲਾਂਗੇ। ਮੈਨੂੰ ਦੱਸ ਦੀ ਟਾਇਰ ਪਾਉਣਾ ਆਪਾਂ ਨਵੇਂ ਤਾਂ ਪਏ ਸਾਲਿਆ।
ਬਾਗੇ ਪੁਰਾਣਾ ਬਹੁਤ ਵਧੀਆ।
ਸਤਨਾਮ ਨੂੰ ਪੁੱਛਿਆ ਸੀ, ਉਹ ਮੈਨੂੰ ਕਹਿੰਦਾ ਕਿ ਜੀਰੇ ਆ।
ਜੀਰੇ ਵੇਖ ਲਾਂਗੇ।
ਤੂੰ ਕਿੰਨੇ ਨੰਬਰ ਪਾਉਣੇ?
ਮੈਂ 1000,
1000 ਹੀ ਮੈਂ ਪਵਾ ਲੂੰਗਾ ਫਿਰ। ਮੈਂ ਪਾਉਣੇ ਟੀ ਗੁੱਡੀ ਵਾਲੇ ਪਾਉਣੀ, ਰੈਮ ਪਾਉਣਾ ਕਾਲਾ ਕਿ ਲਾਲ ਪਵਾਈ ਉਹਦੇ ਨਾਲ ਦੇ?
ਮੈਂ ਵੀ ਠੀਕ ਦੀ ਉਹਦੇ ਨਾਲ ਦੇ ਕਾਲਾ ਕਾਲਾ ਵੱਖਰਾ ਫਿਰ
ਮੈਂ ਕਹਿੰਦਾ ਕਾਲਾ ਪਵਾਈਏ ਹੈ। ਚੱਲ ਲਾਲ ਪਵਾ ਦਾਂਗੇ ਬੰਪਰ ਕਾਲਾ ਲਵਾ ਕੇ। ਬੰਪਰ ਆਪਾਂ ਥੋੜਾ ਆਹ ਤੇਰੇ ਵਾਲਾ ਜਮਾ ਸਹੀ ਲੱਗਾ ਬੰਪਰ ਓਏ, ਫੀਟਿੰਗ ਇਹਦੀ ਇੰਨੀ ਉੱਚੀ ਜਮਾ ਜਾਇਜ਼ ਜਿੰਨੀ ਚਾਹੀਦੀ ਆ। ਮੈਂ ਥੋੜਾ ਜਿਹਾ ਉਹਦਾ ਲੰਮਾ ਭਾਰਾ ਬਣਾਉਣਾ ਵਾ।
ਇਹਦੇ। ਮੈਂ ਤਾਂ ਅੱਜ ਵੇਖਿਆ, ਇਹਦੇ ਨਾਟ ਹੀ ਹੈ ਨਹੀਂ ਇੱਕ ਇੱਧਰ।
ਉਹ ਇੱਕ ਨਾਟ ਦਾ ਕੁਛ ਨਹੀਂ ਹੁੰਦਾ, ਇਹਦਾ ਤਾਂ ਕੋਈ ਨਾ ਕਸਿਆ ਜਾਊਗਾ।
ਇਹ ਕਿਹੜਾ ਹਿੱਲਣਾ ਭਲਾ।
ਬੰਪਰ ਬਹੁਤ ਆ, ਮੈਂ ਪੌਣੀ ਇੰਚੀ ਆ ਵੇਲੇ। ਅੱਗੇ ਕਈ ਜਦੋਂ ਨਵੇਂ ਨਵੇਂ ਬੰਪਰ ਚੱਲੇ ਸੀ ਨਾ, ਅੱਧੀ ਇੰਚੀ ਪਲੇਟ ਲਾਉਂਦੇ ਸੀ ਮੂਹਰੇ, ਉਹਦਾ ਫਾਇਦਾ ਹੀ ਨਹੀਂ ਸੀ ਕੋਈ।
ਹੂੰ, ਆਹ ਲਾਈਟਾਂ ਲਾ ਦੇਣੀਆਂ।
ਇਹ ਮੇਰੇ ਹਿਸਾਬ ਨਾਲ ਘੱਟੋ ਘੱਟ 1 ਕੁਇੰਟਲ ਕਿਲੋ ਦਾ ਹੋਊਗਾ, ਕੁਇੰਟਲ ਦਾ ਬੰਪਰ।
ਇੱਕ ਮਿੱਤਰੋ, ਆਹ ਚੀਜ਼ ਵੀ ਸਹੀ ਆ। ਬਾਕੀ ਵੇਖ ਸਕਦੇ ਆ ਤੁਸੀਂ, ਸੱਲ ਮੇਰਾ ਯਾਰ ਮਾਰੀ ਜਾਂਦਾ ਵਾ, ਹੁਣ ਕੰਮ ਇਹ ਵੀ ਓਕੇ ਕਰਦਾ ਪੂਰਾ। ਇਹ ਯਾਰ ਦੀ ਵੀ ਦੁਕਾਨ ਹੈਗੀ ਆਪਣਾ ਪ੍ਰੋਫੈਸਰ ਗੁਰਪ੍ਰੀਤ ਸਿੰਘ ਆ ਬਈ। ਪ੍ਰੋਫੈਸਰ ਦਾ ਕੀ ਮਤਲਬ ਆ ਇਹਦਾ ਹੈ? ਪ੍ਰੋਫੈਸਰ ਦਾ ਕੀ ਮਤਲਬ ਆ? ਮਜ਼ਾਕ ਨਾ ਮਜ਼ਾਕ ਰਹਿ ਗਿਆ ਆਪਣਾ, ਸੀਰੀਅਸਲੀ ਪੁੱਛਦੇ।
ਪਤਾ ਨਹੀਂ ਭਰਾਵਾ।
ਇਹ ਬਾਈ ਪ੍ਰੋਫੈਸਰ ਆ ਪਹਿਲਾਂ ਵਾਲਾ ਆ, ਪ੍ਰੋਫੈਸਰ ਆਈ ਹੋਣਾ ਹਨਾ।
ਨਹੀਂ ਨਹੀਂ,
ਇਹ ਮਜ਼ਾਕ ਨਹੀਂ ਆ ਬਾਈ, ਵੇਲੋ ਬਾਈ, ਜਦੋਂ ਮਰਜੀ ਬਾਈ ਦਾ ਸੁਭਾਅ ਬਹੁਤ ਠੰਡਾ, ਇੰਨਾ ਵਧੀਆ, ਜਿਵੇਂ ਕੰਮ ਕਹਿੰਦੇ ਉਵੇਂ ਕੰਮ ਛੱਡ ਕੇ ਕਰਦਾ ਭਰਾ ਆਪਣਾ। ਇਹ ਹੈਗਾ ਵਾ ਪ੍ਰੋਫੈਸਰ ਗੁਰਪ੍ਰੀਤ ਸਿੰਘ। ਮੋਬਾਈਲ ਨੰਬਰ ਹੈਗਾ 95925 12 72 72278, 95925 72278। SS submersible repair Talwandi Bhai ਵਾਲੇ। ਇੱਥੇ ਹਰ ਤਰ੍ਹਾਂ ਦੀਆਂ ਮੋਟਰਾਂ ਦੀਆਂ ਰਿਪੇਅਰ ਤਸੱਲੀ ਬਖਸ਼ ਕੀਤੀਆਂ ਜਾਂਦੀਆਂ ਹਨ। ਜੇ ਕੋਈ ਬਈ ਆ ਨਿੱਕਾ ਮੋਟਾ ਵੈਲਡਿੰਗ ਸਿਸਟਮ ਕਰਾਉਣਾ, ਖਰਾਦ ਦੀ ਦੁਕਾਨ ਸਾਰੀ ਬਾਈ ਕਰਦੇ ਆ। ਜਦੋਂ ਮਰਜ਼ੀ ਆ ਕੇ ਕਨੈਕਟ ਕਰੋ। ਇਹ ਬਾਘੇ ਪੁਰਾਣੇ ਵਾਲੇ ਨਾ
ਸਾਡੇ ਨਾਲ ਵੀ ਨਾਟ ਨੂਟ ਕੱਸ ਦਿੰਦੇ ਸੀ।
ਨਾਟ ਨੂਟ ਅਸੀਂ ਵੀ ਕੰਮ ਥੋੜਾ ਬਹੁਤਾ ਕਸਣਾ ਵਾ, ਪਰ ਵਾਈਟ ਕਾਲਰ ਜੌਬ ਆ ਸਾਡੀ।
ਨਾਟ ਅਸੀਂ ਦੂਜੇ ਵੀ ਕਸਣ ਜਾਣਦੇ ਆ।
ਉਹ ਨੋ ਨੋ ਨੋ, ਦੂਜੇ ਉਹ ਨਾਟ ਲੌਕ ਵਾਲੇ,
ਹਾਂ ਹਾਂ,
ਲੌਕ ਵਾਲੇ ਨਾਟ ਜਿਹੜੇ, ਹਾਂ, ਉਹ ਗਲਤ ਸੋਚ ਲੈਂਦੇ ਆ।
ਉਹ ਤਾਂ ਪੰਜਾਬੀ ਦਾ ਇੱਕ ਭਾਸ਼ਾ, ਪੰਜਾਬੀ ਦੀ ਇੱਕ ਭਾਸ਼ਾ, ਦੋ ਮੀਨਿੰਗ ਨਿਕਲਦੇ ਨਿਕਲਦੇ।
ਹਾਂ, ਆਹ ਪੱਤੀ ਵੇਖੋ ਬਾਈ ਲਾਈ ਹੋਣਾ ਜਮਾਂ। ਓਏ ਹੈਲਦੀ ਤਾਂ ਨਹੀਂ ਵੇਖ ਲਾ ਕੇ ਸੱਚ। ਲੈ ਵੀ ਮਿੱਤਰੋ, ਐਵੇਂ ਡਰੀ ਨੂੰ ਸਲਾਂਸਰ ਟੇਢਾ ਫਲਾਨਾ ਢਿਮਕਾ ਵੇਖ ਲਾ ਲੈ,
ਇਹਨੇ ਹਿੱਲ ਗਏ ਕਿੱਥੇ ਆਇਆ ਬਈ ਬਾਹਰ।
ਕੰਮ ਨਿੱਕਾ ਜਿਹਾ ਹੁੰਦਾ। ਇੱਕ ਤੁਹਾਨੂੰ ਬਾਈ ਕਿਤੇ ਨਾ ਵਿਖਾਵਾਂਗੇ ਜੀਸੀਬੀ ਸਾਡੀ। ਜੀਸੀਬੀ 5630 ਵਾਲਾ ਭੱਜ ਗਿਆ ਹੈ ਵੇ, ਜੀਸੀਬੀ 5630 ਵਾਲਾ ਭੱਜ ਗਿਆ, ਉਹ ਵਿਖਾਉਣਾ ਸੀ।
ਆਵੇ ਤਾਂ
ਆ ਗਿਆ ਉੱਤੇ ਲੈ ਕੇ ਭਰਾਵਾ ਭੈਣ ਚੋ। ਮੈਂ ਕਿਹਾ ਆਹ ਕੀ ਹੈ, ਜੀਸੀਬੀ ਬਣਾਈ ਫਿਰਦਾ। ਬਾਕੀ ਬਾਜ ਭਰਾ ਕੋਲੇ ਬਹਿਣੇ ਹੁਣ ਕੀ ਸੈਟਿੰਗ ਕਰਦਾ ਆਪਣਾ ਯਾਰ। ਆ ਪੇਟੀਆਂ ਵੇਖੋ, ਆ ਕਿੰਨੀ ਬਾਈ ਪਈ ਆ ਪੇਟੀ? ਚਾਰਾਂ ਵਾਲੀ ਆ, ਚਾਰਾਂ ਵਾਲੀ।
ਇਹ ਚਾਰਾਂ ਵੀ ਭਰਾਈ ਲਾਈ ਸੀ, ਇਹ ਉਹਨਾਂ ਦੀ ਸੀ ਕੋਟ ਵਾਲਿਆਂ ਦੀ।
ਅੱਛਾ, ਕੋਟ ਵਾਲਿਆਂ ਦੀ ਸੀਗੀ, ਠੀਕ ਆ।
ਹਾਂ, ਚਲ ਬੰਦੇ ਦਾ ਤਾਂ ਆਪਾਂ ਨਾਂ ਨਹੀਂ ਲੈਣਾ, ਪਰ ਕੋਟ ਵਾਲੀ ਸਾਈਡ ਤੋਂ ਸੀ ਤੇ ਉਹਨਾਂ ਦੀ ਲਾਈ ਸੀ ਫਿਰ, ਤੇ ਫਿਰ ਆਪਾਂ ਬਣਾ ਕੇ ਦਿੱਤੀ।
ਹਾਂ, ਕੀ ਆਪ ਦਾ ਬਣਾ ਕੇ ਦਿੱਤਾ ਹੈ, ਸਹੀ ਆ ਫਿਰ।
ਹਾਂ, ਸਮਾਨ ਜਿਹਾ ਕੱਢ ਕੇ ਕਬਾੜੀਆਂ ਨੂੰ ਵੇਚਤਾ ਸੀ
ਪੇਟੀ ਸਪੀਕਰ ਬਣਾਈ ਨਹੀਂ ਪੇਟੀ ਮੇਰੇ ਹਿਸਾਬ ਨਾਲ ਸਹੀ ਹਨਾ, ਲੈ ਬਾਹਲੇ ਸੱਲ ਮਾਰੇ ਪਏ ਆ।
ਸਾਰੇ, ਬਾਹਰ ਜੱਖਣਾ ਹੀ ਨਿਕਲੀ ਪਈ ਸੀ ਇਹ। ਫਿਰ ਆਪਾਂ ਬਣਾ ਕੇ ਦਿੱਤਾ, ਫੇਰ ਕੱਢਿਆ ਸਮਾਨ ਜਿਹਾ ਕੱਢ ਕੇ
ਹਾਂ ਲੈ, ਨਹੀਂ ਠੀਕ। ਜੇ ਤੇ ਕਿੰਨੇ ਚਾਰਾਂ ਬੂਫਾਂ ਵਾਲੀ 15 ਇੰਚੀ
ਚਾਰਾਂ ਵਾਲੀ ਸੀ।
ਬਾਜ ਬਈ ਆਪਣਾ ਕੰਮ ਨਿਬੜ ਗਿਆ ਸਾਰਾ।
ਇਹ ਪੇਟੀ ਆਪਣੀ ਕਿੰਨੇ ਕੁ ਦੀ ਹੋਊਗੀ ਬਾਜ? ਇਹ ਜੇ ਵੇਚਣੀ ਹੋਵੇ ਆਪਾਂ, ਜੇ ਕਹਿੰਦੇ ਪੇਟੀ ਲੈਣੀ ਆ ਨਾ ਬਾਜ, ਪੇਟੀ ਲੈਣੀ ਕਿਸੇ ਨੇ ਜੇ ਇਹ ਕਈ ਵਾਰ ਕੋਈ ਹੁੰਦਾ ਗਾਹਕ। ਪੇਟੀਆਂ ਬਾਈ ਆਪਣੀਆਂ ਦੂਜੀਆਂ ਵੀ ਪਈਆਂ।
ਕੀ ਕਰਨਾ ਕਰ ਲਾਂਗੇ, ਕੋਈ ਨਹੀਂ।
ਆਹ ਦੇਖ ਲਓ ਬਾਈ ਦੂਜਾ ਜਿਹੜਾ ਵਿਖਾਇਆ।
ਉਹਦਾ ਸਤਨਾਮ ਨੂੰ ਮੈਂ ਕਹਿਤਾ ਸੀ ਵੀ ਆਪਣਾ ਕੰਮ ਸ਼ੁਰੂ ਕਰ ਦੇ।
ਹਾਂ, ਉਹ ਮੈਂ ਕਰ ਲੂੰ, ਇਹਨੂੰ ਪੁੱਛ ਲੈ ਲੋਹੇ ਵਾਲੇ ਨੂੰ ਬਸ ਇਹਦਾ।
ਲਓ ਜੀ, ਓਕੇ, ਸਿਰਾ ਕਰਾਇਆ ਪਿਆ ਪੂਰਾ, ਅੰਦਰ ਵੀ ਨਹੀਂ ਲੱਗਦਾ ਨਾ ਇਹ। ਪੂਰੀ ਗੱਲਬਾਤ ਬਣ ਗਈ ਬਾਬੇ ਟਰਾਲੇ ਦੀ ਤਾਂ। 20 ਫੁੱਟਾ ਟਰਾਲਾ ਬਹੁਤ ਸੋਹਣਾ, 50 75 ਖਾਲਸਾ ਪੁਰਾਣਾ ਨਕਸ਼ਾ ਬਣਾਇਆ PSSS।
ਦੇਖੋ ਕਰਾਂ ਦੀ ਚੜ੍ਹਦੀ ਕਲਾ। ਅੰਦਰੋਂ ਵਿਖਾਉਂਦਾ ਤੁਹਾਨੂੰ ਬਈ, ਵੇਖੋ ਕਿ ਗੱਲ ਨਾਲ ਹੀ ਬਈ ਪਰਨਾ ਤੇ ਖਿੱਚਣਾ ਟਰੈਕਟਰ ਨੇ। ਆਪਣੇ ਇੱਧਰ ਆਪਣੇ ਪਿੰਡ ਦੇ ਵਿੱਚ ਇਹ ਬਈ ਦੌਲਤਪੁਰ 'ਚ ਪਹਿਲਾ ਟਰਾਲਾ ਲਿਆਂਦਾ ਇੱਦਾਂ 20 ਫੁੱਟਾ। ਮੇਰੇ ਹਿਸਾਬ ਨਾਲ ਮੋਗੇ ਦੇ ਆਸੇ-ਪਾਸੇ ਵੀ ਸਾਰੇ ਦੂਜੇ ਫੁੰਮਣ ਸਿੰਘਾਂ ਦਾ ਕੋਈ ਟਰਾਲਾ ਨਹੀਂ। ਕਰ ਸਕਦੇ ਚੈੱਕ। ਬਾਕੀ ਆ ਮੁੰਡੇ ਨੂੰ ਪੁੱਛਦੇ ਆ ਆਪਣੇ ਨੂੰ, ਇਹ ਹਰੇਕ ਥਾਂ ਮੂਹਰੇ ਹੀ ਆਉਂਦਾ ਸਾਡਾ ਯਾਰ। ਕਿਵੇਂ ਲੱਗਾ ਵੀ ਟਰਾਲਾ ਤੁਹਾਨੂੰ?
ਟਰਾਲਾ ਬਹੁਤ ਵਧੀਆ ਯਾਰ, ਬਹੁਤ ਵਧੀਆ ਬਣਿਆ।
ਠੀਕ ਆ ਬਾਈ, ਗੱਲਬਾਤ ਬਣ ਗਈ ਪੂਰੀ?
ਸਫਾਈ ਬਹੁਤ ਆ ਟਰਾਲੇ ਦੀ।
ਬਹੁਤ ਸੋਹਣਾ, ਮੈਂ ਉਹੀ ਵੇਖੀ ਜਾਂਦਾ ਵੀ ਬਣਿਆ ਵੀ ਬਹੁਤ ਸੋਹਣਾ, ਬੈੱਡ ਵੀ ਬਹੁਤ ਘੈਂਟ ਉੱਚਾ। ਇਹਦੇ ਵਾਸਤੇ ਸਪੈਸ਼ਲ ਬਰਾਂਡਾ ਬਣਾਉਣਾ ਪੈਣਾ ਬਈ ਟਰਾਲੇ ਵਾਸਤੇ। ਉੱਤੋਂ ਵੀ ਵੇਖ ਲਓ ਤੁਸੀਂ, ਬਣ ਗਈ ਗੱਲਬਾਤ ਪੂਰੀ। ਇਹਨੂੰ ਮੇਰੇ ਹਿਸਾਬ ਨਾਲ 4 ਦਿਨ ਤਾਂ ਉੱਥੇ ਗਿਆਨ ਹੀ ਹੋ ਗਏ ਸੀ ਹਨਾ, 4 ਦਿਨਾਂ ਬਾਅਦ ਆਏ ਬੰਦੇ ਸਾਡੇ ਲੈ ਕੇ ਬਈ।
4 ਦਿਨ, 4 ਦਿਨ, 2 ਦਿਨ ਰਾਤਾਂ ਦਾ, 2 ਰਾਤਾਂ ਲੱਗ ਗਈਆਂ।
2-3 ਰਾਤਾਂ ਲੱਗ ਗਈਆਂ ਮੇਰੇ ਹਿਸਾਬ ਨਾਲ ਗਾਂਹ ਪਿਛਾਂਹ ਕਰਨ ਵਾਸਤੇ ਟਰਾਲਾ ਉੱਥੇ।
2 ਰਾਤਾਂ ਬਣ ਕੇ ਆਇਆ ਫਿਰ ਰੱਖਦੇ ਕੋਲੇ ਸਾਦੇ ਕੋਲੇ ਪਹਿਲਾਂ ਉਹ 2 ਦਿਨ।
ਹਾਂ ਬਈ, ਕੱਲੀ ਕੱਲੀ ਰੀਝ ਨਾਲ ਚੈੱਕ ਕਰਾਉਂਦੇ ਬੰਦੇ, ਕਿੱਥੋਂ ਘਾਟ ਆ ਕਿੱਥੋਂ ਨਹੀਂ।
ਜੈਕ ਆਪਦਾ ਲਾਉਂਦੇ ਨਾ ਟਰੈਕਟਰ ਦਾ, ਆਪਦਾ ਲੱਗਦਾ ਜੈਕ ਦਾ ਫਿਰ। ਪਹਿਲਾਂ ਜੈਕ ਸ਼ੁਰੂ ਸ਼ੁਰੂ ਜੈਕ ਉਹਦਾ ਲੱਗਦਾ, ਜਿਹੜਾ ਟਰੈਕਟਰ ਲਾਉਣਾ ਤੁਸੀਂ ਉਹਦਾ ਜੈਕ ਲੱਗਣਾ ਲੱਗਣਾ।
ਕਿਵੇਂ? ਅੱਛਾ ਬਈ, ਉਹ ਤੇਲ ਨਾ ਰਲੇ ਹੋਰ ਟਰੈਕਟਰ ਦਾ ਬਈ, ਉਹਦਾ ਜਿਹੜਾ ਜੈਕ ਚੱਕਣਾ ਉਹੀ ਟਰੈਕਟਰ ਦਾ ਰਲੂਗਾ ਬਸ।
ਹਾਂ, ਨਵੇਂ ਟਰੈਕਟਰ ਦਾ ਸਾਰਾ ਉਹੀ ਜੈਕ ਦਾ ਲਾਉਣ ਨੂੰ ਬਹੁਤ ਕੰਮ ਆਇਆ ਹੋਇਆ।
ਮਗਲੈਲ ਨਹੀਂ ਹੋਰ ਹਰ ਕੋਈ ਪਾ ਦਿੰਦਾ ਵਾ, ਸਮਝ ਗਿਆ ਮੈਂ ਗੱਲ। ਬਾਕੀ ਥੱਲੋਂ ਵੇਖੋ ਬਾਈ ਤੁਸੀਂ ਟਰਾਲਾ, ਪੂਰੀ ਗੱਲਬਾਤ ਬਣ ਗਈ ਆ। ਦੂਰੋਂ ਵਿਖਾਉਂਦੇ ਤੁਹਾਨੂੰ ਟਰਾਲਾ। ਹਾਂ, ਟਰੈਕਟਰ ਦਾ ਬਚਾਇਆ ਲੱਗਦਾ ਮੂਹਰੇ ਹਨਾ, ਨਿੱਕਾ ਜਿਹਾ। ਓਕੇ ਆ। ਲਓ ਜੀ, ਲਓ ਜੀ ਮਿੱਤਰੋ,
ਹਾਂਜੀ, ਜੋਤ ਬਰਾੜ
ਆਪਣਾ ਕੰਮ ਹੋ ਗਿਆ ਡਨ ਬਾਈ ਵੱਲੋਂ ਪੈਰਦਾਰ ਦਾ।
ਸਲੀਵੇ ਵਾਲਾ। ਆਹ ਦੇ ਰੇਸ ਜੀ ਕਸਾਈ ਜਾਣਾ ਮੜੀ ਆ ਗਿਆ
ਆਹ ਪੱਤੀ ਲਵਾਣੀ ਹਜੇ ਜਿਹੜੀ ਹੈਲਦੀ ਆ
ਘਰੇ।
ਬਾਈ। ਸਤਨਾਮ ਆ ਹੁਣ ਕਿ ਆ ਜਾ ਮਾੜਾ ਜਿਹਾ, ਤੂੰ ਕਿ ਜਾਣਾ ਹੁਣੇ। ਲਓ ਵੀ ਮਿੱਤਰੋ, ਹਾਂ ਵੀ ਮੁੰਡੇ ਖੁਸ਼ ਆ? ਖੁਸ਼ ਆ ਜੀ ਪੂਰੇ?
ਖੁਸ਼ ਵਰਗਾ ਖੁਸ਼, ਪੂਰੇ ਖੁਸ਼।
ਕਰਤਾ ਕੰਮ ਐਂਡ ਪੀਸ ਜਮਾ।
ਹੱਥ ਦਾ ਨੌ ਪਰ ਨੌ ਆ।
ਲਓ ਜੀ, ਸੁੱਚਾ ਸੱਚ ਐਨ ਬਾਈ ਨੇ ਆਪਣੇ ਨੇ ਬਾਜ ਨੇ ਡੈਕ ਦਾ ਕੰਮ ਓਕੇ ਕਰਤਾ, ਸਟਿੱਕਰ ਸਟੁੱਕਰ ਲਾਤੇ ਆ। Baaz music centre tractor APM system 98551 974 67।
ਆਪਾਂ ਹੁਣ ਚਾਰਜਰ ਲਾ ਲੈਣਾ phone. Rotavator ਪਾਓ ਵਿੱਚ ਤੇ ਆਪਾਂ ਖਿੱਚ ਦੇਣਾ ਟਰਾਲਾ।
ਬਾਕੀ ਬਾਈ ਬਾਜ ਭਰਾ ਨੂੰ ਪੁੱਛੋ, ਓਕੇ ਆ ਨਾ?
ਹਾਂ, ਮੈਂ ਕਿਹਾ ਜਮਾ ਸਿਰਾ ਬਾਈ, ਇਸ ਤੋਂ ਉੱਪਰ ਹੋਰ ਕੋਈ ਚੀਜ਼ ਹੀ ਹੈ ਨਹੀਂ।
ਲਓ ਜੀ, ਹਾਂ ਬਾਈ ਨੂੰ ਮੈਂ ਅੱਗੇ ਦੱਸੀ ਨਾ ਬਾਈ, ਮੋਗੇ ਦੇ ਰੇਟ ਸਾਰੇ ਪਤਾ ਕਰਕੇ ਪੁੱਛਿਆ, ਉਹਦੇ ਇਹੋ ਜਿਹੀ ਕੁਆਲਿਟੀ ਮਿਲ ਗਈ ਬਾਈ। ਆ ਆਪਣੇ ਬਾਈ ਉਹਨਾਂ ਨੇ ਬਾਕੀ ਸਾਰੇ ਟਰੈਕਟਰਾਂ ਦੇ ਇੱਥੋਂ ਲਵਾਏ ਆ। ਬਾਗੇ ਵਾਲੀ ਬਰਾੜ ਬਾਈ ਦੇ ਦੌਲਤਪੁਰੇ, ਜਦੋਂ ਮਰਜ਼ੀ ਆ ਕੇ ਕਨੈਕਟ ਕਰੋ ਬਾਈਆਂ ਨਾਲ। ਮੇਸਰੀ ਵਾਲਾ ਰੋਡ, ਖੁਸ਼ ਹੁੰਦਾ ਬਾਈ ਹਨਾ ਬਾਜ।
ਲਵਾਏ ਆ ਨੇ ਪੇਟੀਆਂ ਤੋੜਦੀਆਂ ਨੇ ਇੰਨੀ ਬੇਸ ਨਾਲ, ਦੋ ਪੇਟੀਆਂ ਭੰਤੀਆਂ ਨੇ 12 ਇੰਚੀ ਤੇ ਜੀ।
ਹਾਂ, ਸਾਰਿਆਂ ਦੇ ਲਵਾਏ, ਪੇਟੀਆਂ ਭੰਨ ਦਿੰਦੇ ਇਹ 50-50 ਹਜ਼ਾਰ ਵਾਲੀਆਂ, ਪਿੰਨਰ ਦੇ ਸਪੀਕਰਾਂ ਦੀਆਂ ਭੰਨ ਦਿੰਦੇ ਇਹ। ਪਤਾ ਨਹੀਂ ਕੀ ਪਤਾ ਨਹੀਂ ਕਾਹ ਚ ਡੰਦੇ ਤੂੜੀ ਵਾਲੇ ਕੁੱਪ ਕੁੱਪ ਚ
ਨਹੀਂ ਵੀਰੇ, ਨਹੀਂ ਬੇਸਾਂ ਟੁੱਟਦੇ ਨੇ।
ਬੇਸਾਂ ਨਾਲ ਪੇਟੀਆਂ ਖਿਲਾਰ ਦਿੰਦਾ ਵੇਲਾ ਮੇਰਾ ਯਾਰ ਬਾਜ ਬਾਈ। ਕਰੋ ਚੈੱਕ ਆ ਬਾਈ ਜੀ, ਦੱਸੋ ਕਿਵੇਂ ਲੱਗਿਆ ਤੁਹਾਨੂੰ ਸਿਸਟਮ?
ਮਾੜਾ ਜਿਹਾ ਕਹੋ, ਆਪਦੀ ਇੰਟਰੋਡਕਸ਼ਨ ਦਿਓ।
ਬਾਈ ਨੇ ਅੱਜ ਸਕੂਟਰ ਤਿਆਰ ਕਰ ਲਿਆ, ਬੈਂਕ ਲੁੱਟਣੀ ਕਹਿੰਦਾ।
ਵਧੀਆ ਲੱਗਿਆ, ਵਧੀਆ ਲੱਗਿਆ।
ਕਹਿੰਦਾ ਬੈਂਕ ਲੁੱਟਣੀ ਅੱਜ ਆਈ ਟਰੈਕ ਮਾਰੀ ਹਨਾ।
ਲੈ ਫਿਰ ਕਿਉਂ, ਹਾਂ ਡਿੱਗੀ ਜੀ ਰੱਖਣੇਗਾ ਜਿੰਨੇ ਪਏ। ਬਾਈ ਸਕੂਟਰ ਬਾਈ ਦਾ ਕਿਹੜਾ ਆਪਣਾ ਮਾੜਾ ਜਿਹਾ?
ਪਾਸੇ 'ਚ ਉਹ ਬਕਸਾ ਨਹੀਂ ਹੁੰਦਾ ਸਾਈਡ ਤੇ ਸਕੂਟਰ ਦੇ,
ਉਹ ਵੇਖ, ਦੇਖ,
ਹਾਂ ਹਾਂ ਹਾਂ,
ਉੱਥੇ ਬਣਾ ਲਿਆ ਜਗਾੜ ਪੂਰਾ।
ਉਹ ਸਿਸਟਮ ਲਾਇਆ, ਪਤਾ ਨਹੀਂ ਕਿਹਦਾ ਲਾਇਆ ਸੀ, ਆਪਾਂ ਨਾਂ ਤਾਂ ਨਹੀਂ ਲੈਣਾ ਚਾਹੁੰਦੇ।
ਇਹ ਤੇ ਲੱਗਾ ਸੀ।
ਹਾਂ,
ਲੈ ਬਈ ਆਹ ਪਹਿਲਾਂ ਡੈਕ ਲਾਇਆ ਬਈ, ਵੇਖੋ ਮਾੜਾ ਜਿਹਾ, ਉਹਨੂੰ ਆਪ ਹੀ ਪਤਾ ਲੱਗ ਜੂ ਪੇਟੀ ਉਹਦੀ ਕੁਆਲਿਟੀ ਤੇ ਆ ਇਹ ਪੇਟੀ ਦੀ ਕੁਆਲਿਟੀ। ਰੇਟ ਦਾ ਇੱਕੋ ਹੀ ਆ, ਪਤਾ ਨਹੀਂ ਇਹਦਾ ਮੈਨੂੰ ਭੈਣ 2015 15 ਵਾਲਾ ਲਾਏ ਲੱਗਦੇ ਸਪੀਕਰ ਸਪੂਕਰ ਜਿਹਾ ਹਲਕਾ ਹਨਾ, ਨਵੇਂ ਨਵੇਂ ਚੱਲੇ ਸੀਗੇ।
ਇਹ ਇੱਧਰ ਤਲਵੰਡੀ ਵਾਲੀ ਸਾਈਡ ਤੋਂ ਲੱਗਾ ਹੋਇਆ ਗਏ ਦਾ।
ਅੱਛਾ ਅੱਛਾ, ਸਮਝ ਗਿਆ ਗੱਲ ਮੈਂ, ਠੀਕ ਆ। ਉਹਦੇ ਨਾਲ ਵੀ ਚੱਕਰ ਪੈ ਗਿਆ, ਆਪਣਾ ਟਰੈਕਟਰ ਵੀ ਉੱਤੇ ਲਵਾਇਆ ਸੀਗਾ ਉਦੋਂ, ਜਿਹੜਾ ਬੂਫਰ ਐ ਖੜਾਇਆ ਸੀ ਖੜੇ ਪੈਰ।
ਹਾਂ ਹਾਂ, ਉਹ ਤਲਵੰਡੀ ਵਾਲਾ ਲੱਗਿਆ ਸੀ ਜਿਹੜਾ।
ਹਾਂ ਕੜੀ ਹਵਾ ਨਾ, ਤਾਂ ਗੱਲ ਹੀ ਨਾ ਸੁਣੇ ਮੁੜ ਕੇ। ਲਓ ਵੀ ਮਿੱਤਰੋ, ਲਓ ਵੀ ਬਾਜ ਬਾਈ ਕਰ ਦੋ ਓਕੇ ਕੰਮ।
ਓਕੇ ਬਾਈ, ਡਨ ਆ।
ਬਾਕੀ ਬਾਈ ਨੂੰ ਹਜੇ ਕਰਾਉਂਦੇ ਆਪਣੇ ਕੰਮ ਦੂਜੇ ਵੀ ਰਹਿੰਦੇ ਆ, ਬਹੁਤ ਵਧੀਆ ਕੰਮ ਆ। ਹਾਂ ਵੀ ਮੁੰਡਿਆ ਠੀਕ ਆ ਫਿਰ, ਡਨ ਆ, ਮਿਲਦੇ ਆ ਹੋਰ।
ਨਾ ਪਰ ਨਾ ਚੱਲਿਆ, ਮਿਲਦੇ ਆ। ਓਕੇ, ਧੰਨਵਾਦ।
ਓਕੇ ਬ్రో, ਠੀਕ ਆ ਬਾਈ। ਬਾਗੇ ਵਾਲੀਓ ਇਹਦਾ ਡਨ ਹੀ ਕਰਦੇ ਮੁੰਡੇ, ਵੇਖ ਲਓ ਪੇਟੀਆਂ ਪੁੱਟੀਆਂ ਬਹੁਤ ਲਵਾਉਂਦੇ, ਜਦੋਂ ਆ ਕੇ ਮਰਜ਼ੀ ਸੰਪਰਕ ਪਹਿਲਾਂ ਇਹਨਾਂ ਨਾਲ ਕਰੋ। ਠੀਕ ਹੈ ਜੀ।